ਸਰ, ਜਿਹੜਾ ਆਨਰੇਬਲ ਗਵਰਨਰ ਸਾਹਿਬ ਨੇ ਐਡਰੈਸ ਦਿੱਤਾ ਹੈ, ਮੈਂ ਉਹਨੂੰ ਬਹੁਤ ਕਲੋਜ਼ਲੀ ਸਟੱਡੀ ਕੀਤਾ ਹੈ ਤੇ ਉਹਦੇ ਚੋਂ ਨਜ਼ਰ ਇਹ ਆਇਆ ਹੈ ਕਿ ਕੁਝ ਵੀ ਹੈ ਨਹੀਂ ਉਸ ਐਡਰੈਸ। ਬੜਾ ਤਰਸ ਆਇਆ ਗਵਰਨਰ ਸਾਹਿਬ ਤੇ ਕਿ ਉਹਨਾਂ ਦੇ ਹੱਥ ਦੇ ਵਿੱਚ ਕਿਹੋ ਜਿਹਾ ਪੁਲੰਦਾ ਦੇ ਕੇ ਹੱਥ 'ਚ ਫੜਾ ਦਿੱਤਾ ਜਿਹਦੇ ਵਿੱਚ ਹੀ ਕੁਝ ਨਹੀਂ ਆ। ਮੈਂ ਸਾਰੀਆਂ ਉਹਦੀਆਂ ਕੰਟਰਡਿਕਸ਼ਨਸ ਤੁਹਾਨੂੰ ਦੱਸਾਂਗਾ ਬਾਅਦ ਦੇ ਵਿੱਚ, ਬਟ ਸਾਰਿਆਂ ਨੂੰ ਪਹਿਲੇ ਸਰ, ਜਿਹੜਾ ਕੱਲ ਵੇਖੋ ਤੁਹਾਡੀ ਪਾਰਟੀ ਨੇ ਇਹ ਗਵਰਨਰ ਸਾਹਿਬ ਦਾ ਜਿਹੜਾ ਤੁਹਾਡੀ ਗਵਰਨਮੈਂਟ ਬਣੀ ਹੈ ਸਰ, ਇਹ ਤਾਂ ਬੇਸਿਕ ਇਹ ਸੀ ਕਿ ਅਸੀਂ ਇੱਕ ਚੇਂਜ ਲੈ ਕੇ ਆਵਾਂਗੇ ਸਾਰੇ ਪੰਜਾਬ 'ਚ। ਕੱਲ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਸੀਐਮ ਸਾਹਿਬ ਉੱਥੇ ਨਵੇਂ ਸ਼ਹਿਰ ਗਏ ਨੇ ਜੀ, ਨੀਂਹ ਪੱਥਰ ਰੱਖਿਆ ਤੇ ਜਿਸ ਟਾਈਮ ਨੀਂਹ ਪੱਥਰ ਰੱਖਿਆ ਸੀ ਉਸੇ ਟਾਈਮ ਹੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈੱਡਕੁਆਟਰ ਹੈ ਆਪ ਦਾ ਸਰ, ਉੱਥੇ ਬੇਰੁਜ਼ਗਾਰ ਨੌਜਵਾਨਾਂ ਨੂੰ ਟਿਕਾ ਕੇ ਡਾਂਗਾਂ ਨਾਲ ਕੁੱਟਿਆ ਜਾ ਰਿਹਾ ਸੀ। ਤੁਸੀਂ ਵੇਖੋ ਇੱਕ ਪਾਸੇ ਸਰਕਾਰ ਕੀ ਕਹਿ ਕੇ ਆਈ ਸੀ ਕਿ ਅਸੀਂ ਚੇਂਜ ਲੈ ਕੇ ਆਵਾਂਗੇ, ਤੇ ਇਹ ਸਾਰਾ ਹਫਤਾ ਜਿਹੜਾ ਸਰ ਤੁਸੀਂ ਵੇਖੋ ਸਾਡੀ ਪਹਿਚਾਨ ਪੰਜਾਬ ਦੀ ਹੈ ਜੈ ਜਵਾਨ ਤੇ ਜੈ ਕਿਸਾਨ। ਜਵਾਨਾਂ ਦਾ ਕੰਮ ਤੇ ਭਾਜਪਾ ਨੇ ਨਿਬੇੜ ਦਿੱਤਾ ਜਦੋਂ ਭਰਤੀ ਬੰਦ ਕਰਤੀ, ਨਹੀਂ ਤੇ ਕਈ ਸੌ ਸਾਲ ਤੋਂ ਲਗਾਤਾਰ ਹਰ ਪਰਿਵਾਰ ਦੇ ਵਿੱਚੋਂ ਕੋਈ ਇੱਥੇ ਇਹੋ ਜਿਹਾ ਪਰਿਵਾਰ ਨਹੀਂ ਬੈਠਾ ਜਿਹਦਾ ਡਾਇਰੈਕਟ ਇਨਡਾਇਰੈਕਟ ਆਰਮਡ ਫੋਰਸਸ ਨਾਲ ਤਾਅਲੁਕ ਨਾ। ਉਸ ਤੋਂ ਬਾਅਦ ਜੋ ਪਟਨਾ ਪਟਿਆਲੇ ਵਿੱਚ ਘਟਨਾ ਹੋਈ ਤੁਹਾਡੇ ਸਾਹਮਣੇ, ਅਜੇ ਤੱਕ ਵੀ ਉਹ ਵਿਰੋਧ ਉਹਦਾ ਜ਼ਬਰਦਸਤ ਚੱਲ ਰਿਹਾ। ਇੱਕ ਕਰਨਲ ਸਾਹਿਬ ਨੂੰ ਇੱਕ ਸਿੱਖ ਸਟੇਟ ਦੇ ਵਿੱਚ ਦਸਤਾਰ ਲਾਹ ਕੇ ਕੁੱਟਿਆ ਜਾਏ, ਮਾਰਿਆ ਜਾਏ। ਤੇ ਉਸ ਤੋਂ ਬਾਅਦ ਜੋ ਕਿਸਾਨਾਂ ਨਾਲ ਹੋਇਆ, ਇਹ ਪਹਿਲੀ ਵਾਰ ਇਤਿਹਾਸ 'ਚ ਵੇਖਿਆ ਕਿ ਕਿਸੇ ਨੂੰ ਘਰ ਸੱਦ ਕੇ, ਪੰਜਾਬ ਦਾ ਸਰ ਇਹ ਕਰੈਕਟਰ ਹੈ ਨਹੀਂ, ਉਹ ਜੇ ਸਾਡਾ ਸਖਤ ਤੋਂ ਸਖਤ ਵਿਰੋਧੀ ਵੀ ਘਰ ਆ ਜੇ ਤੇ ਉਸ ਆਦਮੀ ਨੂੰ ਅਸੀਂ ਹਮੇਸ਼ਾ ਸ਼ੈਲਟਰ ਦਿੰਦੇ ਹਾਂ। ਅਸੀਂ ਕਦੀ ਘਰ ਸੱਦ ਕੇ ਉਹਨੂੰ ਡਿਟੇਨ ਨਹੀਂ ਕਰਵਾਇਆ। ਇਹ ਪਹਿਲੀ ਗਵਰਨਮੈਂਟ ਹੈ ਜਿਹਨੇ ਡਿਟੇਨ ਕਰਾਇਆ। ਦੂਜੇ ਪਾਸੇ ਤੰਬੂ ਚੁੱਕਤੇ ਤੇ ਤੰਬੂ ਨਿਰੇ ਨਹੀਂ ਚੁੱਕੇ, ਹੈਰਾਨੀ ਦੀ ਗੱਲ ਹੈ ਰਾਣਾ ਜੀ, ਤੰਬੂ ਨਹੀਂ ਚੁੱਕੇ, ਇੱਕ ਸੌ ਪੈਂਤੀ ਟਰਾਲੀਆਂ ਲੈ ਗਏ ਨੇ ਉਹਨਾਂ ਦੇ। ਦੇਣਾ ਕਿਸਾਨਾਂ ਨੂੰ ਤਾਂ ਕੀ ਸੀ? ਅਸੀਂ ਤੇ ਰੋਜ਼ ਮੰਗਦੇ ਹਾਂ ਕੋਈ ਕਰਜ਼ਾ ਮਾਫ ਕਰੋ ਇਹਨਾਂ ਦਾ, ਇੰਨੀਆਂ ਖੁਦਕਸ਼ੀਆਂ ਹੋ ਰਹੀਆਂ, ਕਰਜ਼ਾ ਕੀ ਕਰਨੇ? ਇੱਕ ਸੌ ਪੈਂਤੀ ਟਰਾਲੀਆਂ, ਉਹ ਵੀ ਇਹਨਾਂ ਦੇ ਕੋਈ ਆਦਮੀ ਨੇ, ਨਾਮਵਰ ਬੰਦੇ ਨੇ, ਟਰਾਲੀਆਂ ਲੈ ਗਏ, ਕੋਈ ਗਿਆਰਾਂ ਕਿਸੇ ਦੇ ਖੜੀ ਕਰ ਲਈਆਂ, ਸੱਤ ਕਿਸੇ ਦੇ ਖੜੀਆਂ ਕਰ ਲਈਆਂ, ਬਿਸਤਰੇ ਲੈ ਗਏ, ਮੰਜੇ ਲੈ ਗਏ ਚੁੱਕ ਕੇ, ਏਸੀ ਲੈ ਗਏ ਚੁੱਕ ਕੇ, ਉਹਨਾਂ ਦੇ ਚੁੱਲ੍ਹਿਆਂ ਤੱਕ ਚੁੱਕ ਕੇ ਲੈ ਗਏ।
ਬੋਲਣ ਦਿਓ ਇਹਨਾਂ ਨੂੰ।
ਤੋ ਸਾਡੀ ਗੁਜ਼ਾਰਿਸ਼ ਇਹ ਹੈ ਕਿ ਇਹ ਕਿਸ, ਦੋ ਮਿੰਟ ਹੁਣ ਗਲਤ ਕਰ ਲੈ, ਤਾਂ ਕਿਸ ਕਿਸਮ ਦੀ ਇਹ ਗਵਰਨਮੈਂਟ ਹੈ ਕਿ ਨਾ ਕਿਸਾਨ ਇੱਥੇ ਸੇਫ ਹੈ, ਨਾ ਜਵਾਨ ਇੱਥੇ ਸੇਫ ਹੈ।
ਹਾਂਜੀ, ਧ- ਧਾਲੀਵਾਲ ਸਾਹਿਬ, ਇਹ ਇੱਕ ਮਿੰਟ ਜੀ, ਉਹ ਕੁਝ ਕਹਿਣਾ ਚਾਹੁੰਦੇ?
ਸਰ ਮੈਨੂੰ ਵੇਖੋ, ਜੇ ਤੁਸੀਂ ਸੋਚੋ ਕਿ ਮੈਂ ਗਵਰਨਮੈਂਟ ਦੇ ਸ਼ੋਲੇ ਗਾਊਂਗਾ ਤੇ ਪੋਸੀਬਲ ਹੈ
ਨਹੀਂ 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 ਨਹੀਂ, let let him
ਆ ਸਰ ਜੀ, ਇੱਕ ਮਿੰਟ।
ਤੁਸੀਂ ਇਹ ਬਾਅਦ ਚ ਕਰ ਲਿਓ ਨਾ। Don't interrupt me.
Bajwa ਸਾਹਿਬ ਝੂਠ
ਵੇਖੋ, ਅਸੀਂ
point point
ਬੋਲੀ ਜਾਂਦੇ ਆ
ਕਿਸੇ ਨੂੰ
of order ਕਰ ਲੈਣ।
ਸਰ।
ਅਸੀਂ
ਸੱਦਿਆ ਸੀ ਕਿ ਸੱਦਿਆ ਸੀ ਕਿ ਕੇਂਦਰ ਸਰਕਾਰ ਨੇ?
ਅਸੀਂ ਕਿ
ਇੱਕ ਮਿੰਟ, ਇੱਕ ਮਿੰਟ ਜੀ, ਸੱਦਿਆ ਸੀ ਕਿ ਕੇਂਦਰ ਸਰਕਾਰ ਨੇ?
ਹਾਂਜੀ,
ਕੇਂਦਰ ਸਰਕਾਰ ਨਾਲ ਗੱਲਬਾਤ ਹੋ ਰਹੀ ਕਿਸਾਨਾਂ ਦੀ, ਪੰਜਾਬ ਸਰਕਾਰ ਨੇ ਨਹੀਂ ਸੱਦਿਆ ਉਹਨਾਂ ਨੂੰ।
ਕਿਹਦੀ? ਚਲੋ ਨਾ ਸਹੀ, ਓਕੇ, ਨਾ ਸਹੀ, ਚਲੋ ਮੇਰੀ ਗੱਲ ਸੁਣ, ਨਾ ਸਹੀ, ਨਾ ਸਹੀ, ਚਲੋ ਕੋਈ
ਤੁਸੀਂ ਕਿਉਂ ਕਿਉਂ ਗਲਤ ਕਰਦੇ ਹੋ? ਤੁਸੀਂ ਜ਼ਿੰਮੇਵਾਰ ਬੰਦੇ ਹੋ।
ਠੀਕ ਹੈ,
ਤੁਸੀਂ ਸ- ਸਾਡੇ ਸਾਡੇ ਕਿਹੜਾ ਬੰਦਾ ਜਿਹਨੇ ਟਰਾਲੀ ਚੁੱਕੀ ਹੈ?
ਚਲ ਡਿਟੇਲ। ਅੱਛਾ, ਇੱਕ ਮਿੰਟ। ਅੱਛਾ ਚਲੋ, ਮੇਰੀ ਹੁਣ ਆਹ ਦੱਸੋ, ਆ ਬਹਿਸ ਹੈ ਜੀ।
ਚਲੋ
ਨਹੀਂ ਨਹੀਂ, ਦੱਸੋ ਨਾ।
ਮੈਂ ਉਹ ਮੇਰੀ ਮੈਂ ਜਵਾਬ ਦੇਣਾ ਨਾ, ਮੈਨੂੰ ਟਾਈਮ ਤੇ ਦਿਓ।
ਨਹੀਂ ਜੀ, ਮੈਂ ਗਲਤ ਨਾ ਨਾ ਬੋਲੋ ਸਰ।
ਚਲੋ ਸੈਂਟਰ ਦੀ ਇੱਕ ਮਿੰਟ, ਤੁਸੀਂ ਆ ਆ ਇਸ ਦਿਸ ਦੀ ਵੇਸ
ਸਰ, ਗਲਤ ਕਿਉਂ ਬੋਲਦੇ ਹੋ?
ਚਲੋ, ਇਹਨਾਂ ਨੂੰ ਇਹਨਾਂ ਨੂੰ ਠੀਕ ਹੈ, ਤੁਹਾਡੀ ਗੱਲ ਆ ਗਈ।
ਕਿਸੇ ਨੂੰ ਇੱਕ ਕੋਈ ਗੱਲ ਕੋਈ ਕੋਈ ਆ ਆ ਗਈ ਧਾਲੀਵਾਲ ਸਾਹਿਬ, ਆ ਗਈ ਗੱਲ, ਦੋ ਮਿੰਟ ਬੈਠੋ।
ਆਪਣਾ ਧਾਲੀਵਾਲ ਸਾਹਿਬ, ਤੁਹਾਡੀ ਗੱਲ ਆ ਗਈ, ਬੈਠੋ
ਸਪੀਕਰ ਸਾਹਿਬ, ਕੇ ਵਿਰੋਧੀ ਧਿਰ ਦਾ ਨੇਤਾ ਸਾਰੇ ਹਾਊਸ ਨੂੰ ਗੁੰਮਰਾਹ ਕਰ ਰਿਹਾ, ਗਲਤ ਬੋਲਦਾ।
ਕੀ ਗੁੰਮਰਾਹ ਕਰ ਰਹੇ ਜੀ?
ਗੁੰਮਰਾਹ ਬੋਲ ਕਿਹੜੇ ਬੰਦੇ ਆ ਸਾਡੇ ਜਿਨ੍ਹਾਂ ਨੇ ਟਰਾਲੀਆਂ ਚੁੱਕੀਆਂ?
ਤੁਸੀਂ ਦੋ ਮਿੰਟ ਬੈਠੋ ਸਰ। ਆ ਤੇ ਫਿਰ ਆ ਤੇ ਫਿਰ ਕੋਈ ਤਰੀਕਾ ਹੀ ਨਾ ਹੋਇਆ। ਇਹ ਤੇ ਸਾਨੂੰ ਆਪਣੀ ਗੱਲ ਕਰਨ ਤੇ ਹੀ ਤੁਸੀਂ ਪਾਬੰਦ ਕਰ ਰਹੇ ਹੋ ਜੀ।
ਨਹੀਂ ਜੀ, ਗੱਲ ਕਰੋ, ਤੁਸੀਂ ਝੂਠ ਨਾ ਬੋਲੋ।
ਬੈਠੋ।
ਤੁਸੀਂ ਤੁਸੀਂ ਕੰਟਰਡਿਕਟ,
ਇਹ ਇੱਕ ਮਿੰਟ
ਤੁਸੀਂ ਗੱਲ ਕਰੋ, ਝੂਠ ਨਾ ਬੋਲੋ।
ਮੈਂ ਝੂਠ ਨਹੀਂ ਬੋਲ ਰਿਹਾ। ਡਿਟੇਨ ਕਿਹਨੇ ਕੀਤਾ?
ਨਾ ਨਾ,
ਮੰਤਰੀ ਜੀ,
ਡਿਟੇਨ ਕਿਹਨੇ ਕੀਤਾ? ਪੁਲਿਸ ਕੀ
ਤੁਸੀਂ ਗੱਲ ਕਰੋ,
ਮੰਤਰੀ ਜੀ,
ਕੀ ਇੱਕ ਮਿੰਟ ਯਾਰ, ਇੱਕ ਇੱਕ ਜਿਹੜੀ ਡਿਟੈਂਸ਼ਨ, ਜਿਹੜੀ ਕਿਸਾਨ ਲੀਡਰਾਂ
ਗੱਲ ਕਰੋ, ਝੂਠ ਨਾ ਬੋਲੋ। ਗੱਲ ਕਰੋ, ਝੂਠ ਕਿਉਂ ਬੋਲਦੇ ਹੋ?
ਚੇਅਰ ਨੂੰ ਐਡਰੈਸ ਕੀਤਾ ਜਾਵੇ,
ਦੀ ਡਿਟੈਂਸ਼ਨ ਹੋਈ, ਉਹ ਕਿਹਨੇ ਕੀਤਾ ਡਿਟੇਨ?
ਨਹੀਂ, ਤੁਸੀਂ ਗੱਲ ਕਰੋ ਸਰ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਇਹ ਕੋਈ ਹੈ ਤਰੀਕਾ ਜੀ? ਤੁਸੀਂ ਆਪਣੀ ਸਪੀਕਰ ਸਾਹਿਬ ਨਾਲ ਗੱਲ
ਮ- ਮੰਤਰੀ ਜੀ ਬੈਠੋ,
ਨਹੀਂ ਨਹੀਂ ਨਹੀਂ,
ਕਰੋ। ਸਪੀਕਰ ਸਾਹਿਬ, ਮੇਰੀ ਬੇਨਤੀ ਸੁਣੋ। ਅਸੀਂ ਕਿਸੇ ਨੂੰ, ਇੱਕ ਮਿੰਟ ਯਾਰ, ਅਸੀਂ ਸਰ ਇੱਕ ਮਿੰਟ
ਅਸੀਂ ਨਹੀਂ ਕਹਿੰਦੇ, ਅਸੀਂ ਕਹਿੰਦੇ ਗੱਲ ਕਰੋ, ਝੂਠ ਨਾ ਬੋਲੋ, ਝੂਠ ਨਾ ਬੋਲੋ, ਬਸ ਇੰਨੀ ਗੱਲ ਹੈ।
ਸਰ, ਮੇਰੀ ਇੱਕ ਮਿੰਟ ਸਰ, ਇੱਕ ਮਿੰਟ, ਚਲੋ ਛੱਡ ਲਓ ਯਾਰ, ਦੋ ਮਿੰਟ, ਇੱਕ ਮਿੰਟ ਸਰ।
ਹਾਂ।
ਡਿਟੈਂਸ਼ਨ ਕਿਹਨੇ ਕੀਤੀ? ਕਿਸਾਨ ਲੀਡਰ ਫੜੇ ਕਿਹਨੇ? ਕੀ ਸੈਂਟਰ ਦੀ ਫੋਰਸਸ ਨੇ ਫੜੇ ਨੇ? ਪੈਰਾਮਿਲਟਰੀ ਫੋਰਸਸ ਫੜ ਕੇ ਲੈ ਗਈਆਂ? ਡਿਟੇਨ ਤੇ ਤੁਸੀਂ ਕੀਤਾ। ਜੇ ਕਿਸੇ ਨੇ ਤੰਬੂ ਚੁੱਕੇ, ਪੰਜਾਬ ਪੁਲਿਸ ਨੇ ਚੁੱਕੇ ਕਿ ਸੈਂਟਰਲ ਫੋਰਸਸ ਨੇ ਚੁੱਕੇ ਨੇ? ਜੇ ਇੱਥੋਂ ਟਰਾਲੀਆਂ ਖੋਹੀਆਂ ਤਾਂ ਕਿਹਨੇ ਲਈਆਂ ਨੇ? ਜੇ ਇੱਥੋਂ ਤੇ ਏਸੀ ਖੋਲ ਕੇ ਲਿਆ ਤੇ ਕੌਣ ਲੈ ਕੇ ਆਇਆ? ਮੈਂ ਕਿਸੇ ਦਾ ਨਾਂ ਨਹੀਂ ਲਿਆ, ਮੈਂ ਕਿਸੇ ਦਾ ਨਾਂ ਨਹੀਂ ਲਿਆ। ਮੈਂ ਤਾਂ ਤੁਹਾਨੂੰ ਪੁੱਛਣ, ਲੈ ਕੇ ਕੌਣ ਆਇਆ, ਲੈ ਕੇ ਕੌਣ ਆਇਆ?
ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਚਲੋ ਇੱਕ ਮਿੰਟ ਸਰ, ਇੱਕ ਮੇਰੇ ਮੈਨੂੰ ਗੱਲ ਕਰ ਲੈਣ ਦਿਓ ਸਰ।
ਜੀ ਆ
ਚਲੋ ਨਹੀਂ ਇਹਨਾਂ ਨੂੰ ਪਸੰਦ ਹੀ ਨਾ ਸਹੀ ਜੀ। ਹੁਣ ਸਰ ਮੇਰੀ ਮੇਰੀ ਚਲੋ ਨਾ ਸਹੀ, ਰਹਿਣ ਦਿੰਦੇ ਆ। ਕੋਹਲੀ ਸਾਹਿਬ, ਚੱਲ ਸਾਨੂੰ ਦੋ ਮਿੰਟ ਆਪਣੀ ਗੱਲ ਕਰ।
ਕੋਹਲੀ ਸਾਹਿਬ, ਮੈਂ ਦੋ ਮਿੰਟ ਬਾਅਦ ਤੁਹਾਨੂੰ ਮੈਂ ਟਾਈਮ ਦੇਵਾਂਗਾ ਤੁਹਾਨੂੰ ਜੀ। ਹਾਂ ਜੀ, ਪਲੀਜ਼ ਤੁਸੀਂ ਬਾਜਵਾ ਜੀ ਚੇਅਰ ਨੂੰ ਐਡਰੈਸ ਕਰੋ।
ਤੁਸੀਂ ਕੋਹਲੀ ਸਾਹਿਬ, ਤੁਹਾਡੇ ਤੇ ਤਾਂ ਗੱਲ ਹੀ ਕਿਸੇ ਨੇ ਨਹੀਂ ਕੀਤੀ। ਹਾਂ ਚਲੋ ਮੈਂ ਤੁਹਾਨੂੰ ਐਡਰੈਸ ਕਰਨਾ। ਕੋਹਲੀ ਸਾਹਿਬ ਦਾ ਤਾਂ ਨਾਂ ਹੀ ਕਿਸੇ ਨੇ ਲਿਆ ਜੀ। ਇਹ ਤੇ ਐਵੇਂ ਕੋਈ ਗੁਆਂਢ ਦੇ ਵਿੱਚ ਕੋਈ ਹੋਣਾ, ਐਵੇਂ ਗੁੱਸਾ ਕਰੀ ਜਾਂਦੇ।
ਤੁਸੀਂ ਤੁਸੀਂ ਦੱਸੋ।
ਅੱਛਾ ਚਲੋ, ਹੁਣ ਦੂਜੀ ਮੇਰੀ ਬੇਨਤੀ ਸਰ ਸੁਣੋ।
ਚਲ ਜੀ।
ਆਪਾਂ ਕਿਸਾਨਾਂ ਦੀ ਗੱਲ ਕਰਨੇ। ਪਿੱਛੇ ਝੋਨੇ ਦੇ ਸੀਜ਼ਨ 'ਚ ਤੁਹਾਡਾ ਦਾਸ ਪੰਜਾਬ ਦੇ ਆਲਮੋਸਟ ਮਾਲਵੇ ਵਿੱਚ, ਦੁਆਬੇ ਵਿੱਚ, ਮਾਝੇ ਵਿੱਚ ਆਲਮੋਸਟ ਸਾਰੀਆਂ ਮੰਡੀਆਂ 'ਚ ਮੈਂ ਗਿਆ। ਚੀਫ ਮਿਨਿਸਟਰ ਸਾਹਿਬ ਦੀ ਆਪਣੀ ਮੰਡੀ 'ਚ ਵੀ ਵੀਹ ਵੀਹ ਪੱਚੀ ਪੱਚੀ ਦਿਨ ਝੋਨਾ ਨਹੀਂ ਚੁੱਕਿਆ ਗਿਆ। ਚਲੋ ਬਾਅਦ 'ਚ ਚੁੱਕਿਆ ਵੀ ਗਿਆ। ਟੋਟਲ ਝੋਨਾ ਜਿਹੜਾ ਸੀ ਐਕਸਪੈਕਟਡ, ਜਿਹਦੀ ਸੀਸੀ ਲਿਮਿਟ ਸੀ, ਉਹ ਇੱਕ ਲੱਖ ਪਚਾਸੀ ਹਜ਼ਾਰ ਮੈਟ੍ਰਿਕ ਟਨ, ਬਟ ਖਰੀਦ ਆਈ ਇੱਕ ਲੱਖ ਪਚੱਤਰ ਹਜ਼ਾਰ। ਦੋ ਸੌ ਰੁਪਇਆ ਫੀ ਕੁਇੰਟਲ ਦੀ ਲੁੱਟ ਹੋਈ।
ਦੋ ਸੌ ਰੁਪਇਆ ਫੀ ਕੁਇੰਟਲ ਦੀ ਲੁੱਟ ਹੋਈ ਤਾਂ ਤੁਹਾਡੇ deputy commissioners, food and supply ਮਹਿਕਮਾ ਇਨਵੋਲਵਡ ਹੈ ਸਰ ਉਹਦੇ 'ਚ। ਇਹ ਪੈਂਤੀ ਸੌ ਤੋਂ ਲੈ ਕੇ ਚਾਰ ਹਜ਼ਾਰ ਕਰੋੜ ਰੁਪਇਆ ਕਿਸਾਨਾਂ ਦੀ ਜੇਬ ਚੋਂ ਨਿਕਲਿਆ। ਕਿਰਪਾ ਕਰਕੇ ਇਹਦੇ ਤੇ ਕੋਈ ਕਿਸੇ ਕਿਸਮ ਦੀ ਇੰਡੀਪੈਂਡੈਂਟ ਇਨਕੁਆਇਰੀ ਹੋ ਸਕਦੀ ਕਿ ਕਿਸਾਨਾਂ ਦੀ ਜੇਬ ਚੋਂ ਚਾਰ ਹਜ਼ਾਰ ਕਰੋੜ ਰੁਪਇਆ ਕੱਢ ਕੇ ਕੌਣ ਲੈ ਕੇ ਗਿਆ? ਇਹ ਬੜਾ ਇੱਕ ਸੰਗੀਨ ਮਸਲਾ ਹੈ ਸਰ, ਇਹਦੇ ਬਾਰੇ ਕੋਈ ਵੇਰਵਾ ਗਵਰਨਰ ਸਾਹਿਬ ਦਾ ਹੈ ਨਹੀਂ। ਹੁਣ ਅਗਲੀ ਗੱਲ ਸਰ, ਇਹਦੇ 'ਚ ਮੈਂ ਗੱਲ ਕਰਾਂ ਹੁਣ ਜਿਹੜੀਆਂ ਤੁਹਾਡੀਆਂ ਕੁਝ ਗਾਰੰਟੀ ਸਨ। ਇੱਕ ਗਾਰੰਟੀ ਸੀ ਤੁਹਾਡੀ ਸਰਕਾਰ ਦੀ, ਤੁਹਾਡੀ ਜਮਾਤ ਦੀ, ਆਮ ਆਦਮੀ ਪਾਰਟੀ ਦੇ ਕਨਵੀਨਰ ਸਾਹਿਬ ਦੀ ਕਿ ਪੰਜਾਬ ਦੇ ਵਿੱਚ ਸਾਡੀ ਸਰਕਾਰ ਆਏਗੀ, ਅਸੀਂ ਅਠਾਰਾਂ ਸਾਲ ਤੋਂ ਉੱਤੇ ਜਿੰਨੀਆਂ ਵੋਟਰ ਔਰਤਾਂ ਨੇ, ਦੋ ਕਰੋੜ ਚੋਂ ਇੱਕ ਕਰੋੜ ਹੈ, ਪੰਜਾਹ ਪਰਸੈਂਟ ਪੋਪੂਲੇਸ਼ਨ। ਤਿੰਨ ਸਾਲ ਗੁਜ਼ਰ ਗਏ ਨੇ ਅਸ਼ਵਨੀ ਜੀ, ਤਿੰਨ ਸਾਲ, ਕਿਸੇ ਸਾਡੀ ਮਾਤਾ ਨੂੰ, ਭੈਣ ਨੂੰ, ਬੱਚੀ ਨੂੰ, ਚਲੋ ਤੁਹਾਡੇ ਵੱਲ ਹੋ ਜਾਂਦਾ, ਮੈਂ ਉਧਰ ਨਹੀਂ ਜਾਂਦਾ, ਮੇਰੀ ਗਿਆਰਾਂ ਸੌ ਰੁਪਏ ਦਾ ਵਾਅਦਾ ਕੀਤਾ ਸਰ, ਤਿੰਨ ਸਾਲ ਹੋ ਗਏ।
ਚੇਅਰ ਨੂੰ ਐਡਰੈਸ ਕਰੋ ਜੀ। ਆ ਉਧਰ ਤੁਸੀਂ ਰਹਿਣ।
ਮੈਂ ਫਾਈਨੈਂਸ ਮਿਨਿਸਟਰ ਸਾਹਿਬ ਨੂੰ ਗੁਜ਼ਾਰਿਸ਼ ਕਰੂੰਗਾ, ਬਜਟ ਆਣਾ, ਕੀ ਉਹਦੇ 'ਚ ਕੋਈ ਪ੍ਰੋਵੀਜ਼ਨ ਕੀਤਾ ਉਹਨਾਂ ਦਾ? ਤੁਹਾਡਾ ਇਹ ਵਾਅਦਾ ਸੀ, ਵੋਟਾਂ ਲਈਆਂ, ਸਰਕਾਰ 'ਚ ਬੈਠੇ ਹੋ, ਪੰਜਾਹ ਪਰਸੈਂਟ ਲੋਕਾਂ ਦੀਆਂ ਬੋਰੇ ਭਰ ਲਏ ਤੁਸੀਂ ਝੂਠ ਬੋਲ ਬੋਲ ਕੇ, ਸਾਈਨ ਕਰਾ ਕਰਾ ਕੇ, ਉਹਨਾਂ ਦੇ ਟੈਲੀਫੋਨ ਐਡਰੈਸ ਲੈ ਲੈ ਕੇ। ਔਰਤਾਂ ਕਿਸੇ ਨੂੰ ਫੋਨ ਨੰਬਰ ਐਡਰੈਸ ਨਹੀਂ ਦਿੰਦੀਆਂ, ਤਾਂ ਵੀ ਕਰਵਾਇਆ ਗਿਆ ਕਿ ਉਹਨਾਂ ਕਿਹਾ ਸ਼ਾਇਦ ਇਸ ਗੱਲੋਂ ਹੀ ਨਾ ਕੰਮ ਰਹਿ ਜੇ। ਪਾਰਲੀਮੈਂਟ ਤੱਕ ਹਜ਼ਾਰ ਰੁਪਈਆ ਸੀ, ਜਦੋਂ ਪਾਰਲੀਮੈਂਟ 'ਚ ਪੈਸੇ ਨਹੀਂ ਮਿਲੇ, ਵੋਟਾਂ ਲੈਣ ਦੀ ਲੋੜ ਪਈ, ਕਹਿਤਾ ਚਲੋ ਸਾਡੇ ਕੋਲ ਯਾਰ ਗਲਤੀ ਹੋ ਗਈ, ਹੁਣ ਅਸੀਂ ਗਿਆਰਾਂ ਸੌ ਰੁਪਈਆ ਦਿਆ ਕਰਾਂਗੇ। ਉਹ ਗਿਆਰਾਂ ਸੌ ਰੁਪਏ ਨੂੰ ਵੀ ਪਾਰਲੀਮੈਂਟ ਹੋਈ ਨੂੰ ਅੱਠ ਮਹੀਨੇ ਹੋ ਗਏ, ਫੇਰ ਚੁਆਨੀ ਨਹੀਂ। ਅਸੀਂ ਇਹ ਪੁੱਛਣਾ ਚਾਹੁੰਦਾ ਕਿ ਉਹਨਾਂ ਦਾ ਕੋਈ ਪ੍ਰੋਵੀਜ਼ਨ ਕੀਤਾ? ਐਂਡ ਮੈਂ ਇਹ ਵੀ ਗੱਲ ਸਪੀਕਰ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਹੁਣ ਇਹ ਨਹੀਂ ਕਿ ਜਦੋਂ ਮਹੀਨੇ ਦੋ ਰਹਿ ਗਏ ਗਿਆਰਾਂ ਗਿਆਰਾਂ ਸੌ ਰੁਪਈਆ ਦੋ, ਛੱਤੀ ਹਜ਼ਾਰ ਹਰ ਵੋਟਰ ਜਿਹੜੀ ਪੰਜਾਬ ਦੀ ਸਾਡੀ ਭੈਣ ਮਾਂ ਹੈ, ਉਹ ਛੱਤੀ ਹਜ਼ਾਰ ਰੁਪਈਆ ਉਹਦਾ ਹੁਣ ਤੱਕ ਦਾ ਬਕਾਇਆ। It comes to ਛੱਤੀ ਹਜ਼ਾਰ ਕਰੋੜ। ਹਜ਼ਾਰ ਕਰੋੜ ਰੁਪਏ ਦਾ ਮਤਲਬ ਹੈ ਮਹੀਨੇ ਦਾ ਬਾਰਾਂ ਹਜ਼ਾਰ, ਸਾਲ ਦਾ, ਤਿੰਨਾਂ ਸਾਲਾਂ ਦਾ ਮਤਲਬ ਹੈ ਛੱਤੀ ਹਜ਼ਾਰ ਕਰੋੜ ਰੁਪਏ। ਨੰਬਰ ਦੋ, ਅਗਲੀ ਆ ਗਈ ਹੁਣ ਗੱਲ ਸਰ, ਕੇਜਰੀਵਾਲ ਸਾਹਿਬ ਦਾ ਵਾਅਦਾ ਸੀ ਕਿ ਜਿੱਦਣ ਬਰਗਾੜੀ ਤੇ ਬਹਿਬਲ ਕਲਾਂ, ਜਿਹੜੀ ਹਰ ਪੰਜਾਬੀ ਦੇ ਦਿਲ ਨਾਲ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਕੇਸਿਸ ਨੇ, ਤੁਹਾਡੇ ਆਪਣੇ ਏਰੀਏ ਦੇ ਨੇ, ਮੈਨੂੰ ਪਤਾ ਤੁਹਾਡਾ ਵੀ ਮਨ ਬੜਾ ਚਿੰਤਿਤ ਹੈ, ਦਿਲ ਤੁਹਾਡਾ ਵੀ ਬੜਾ ਦੁਖਦਾ। ਉਹਨਾਂ ਨੇ ਇੱਕੋ ਗੱਲ ਕਹੀ ਸੀ, ਕੁੰਵਰ ਵਿਜੇ ਪ੍ਰਤਾਪ ਸਿੰਘ ਪਤਾ ਨਹੀਂ ਕਿੱਥੇ ਚਲੇ ਗਏ, ਇੱਥੇ ਹੋਣਾ ਚਾਹੀਦਾ ਸੀ। ਉਹਨਾਂ ਨਾਲ ਖੜੇ ਕਰਕੇ ਕਿਹਾ ਸੀ ਕਿ ਮੇਰੇ ਕੋਲ ਕੁੰਵਰ ਵਿਜੇ ਪ੍ਰਤਾਪ ਸਿੰਘ ਹੈ, ਜਿੱਦਣ ਕੋਈ ਇਮਾਨਦਾਰ ਮੁੱਖ ਮੰਤਰੀ ਆਇਆ, ਚੌਵੀ ਘੰਟਿਆਂ 'ਚ ਜਿਹੜੀ ਅਸੀਂ ਸਿੱਟ ਬਿਠਾਈ ਹੈ, ਜਿਹਦਾ ਉਹ ਮੈਂਬਰ ਸੀ ਕੁੰਵਰ ਵਿਜੇ ਪ੍ਰਤਾਪ, ਅਸੀਂ ਉਹਨੂੰ ਲਾਗੂ ਕਰਾਵਾਂਗੇ ਤੇ ਸਾਰਿਆਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਕੇ ਜੇਲ੍ਹਾਂ 'ਚ ਦਵਾਵਾਂਗੇ। ਤਿੰਨ ਸਾਲ ਬੀਤਣ ਤੋਂ ਬਾਅਦ ਸਰ ਅੱਧੇ ਤੋਂ ਵੱਧ ਕੇਸਿਸ ਪੰਜਾਬ 'ਚੋਂ ਹੁਣ ਯੂਨੀਅਨ ਟੈਰੀਟਰੀ ਚਲੇ ਗਏ। ਗਵਰਨਮੈਂਟ ਨੇ ਕਿਤੇ ਵੀ, ਤੁਹਾਡੇ ਐਡਵੋਕੇਟ ਜਨਰਲ ਨੇ, ਤੁਹਾਡੀ ਗਵਰਨਮੈਂਟ ਨੇ ਕਿਤੇ ਅਪੋਜ਼ ਨਹੀਂ ਕੀਤਾ। ਇਸ ਤੋਂ ਵੱਡੇ ਅਫਸੋਸ ਵਾਲੀ ਗੱਲ ਕੀ ਹੋ ਸਕਦੀ?
ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਬੈਠੇ ਨੇ, ਮੈਂ ਤੁਹਾਡਾ ਮਸ਼ਕੂਰ ਆ। ਦੋ ਢਾਈ ਸਾਲ ਲਿਲਕੜੀਆਂ ਕੱਢਣ ਤੋਂ ਬਾਅਦ ਉਹਨਾਂ ਨੂੰ ਪੰਜ ਸੱਤ ਮਿੰਟ ਤੁਸੀਂ ਵੀ ਦੇ ਦਿੱਤੇ, ਅਸੀਂ ਬਹੁਤ ਤੁਹਾਡੇ ਮਸ਼ਕੂਰ। ਉਹਦੀ ਕੋਈ ਸੁਣਵਾਈ ਉਸ ਵਿਚਾਰੇ ਦੀ ਕੋਈ ਨਹੀਂ ਹੋਈ। ਉਹ ਤਾਂ ਮੈਨੂੰ ਕਹਿੰਦਾ ਰਿਹਾ ਕਿ ਮੈਨੂੰ ਤੇ ਹੋਮ ਮਿਨਿਸਟਰ ਕਿਹਾ ਸੀ ਸਾ ਪ੍ਰਗਟ ਸਿੰਘ ਜੀ, ਕਿ ਮੈਨੂੰ ਕਿਹਾ ਸੀ ਮੈਂ ਹੋਮ ਮਿਨਿਸਟਰ ਤੈਨੂੰ ਲਊ, ਤੇਰੇ ਕੋਲ ਕੰਮ ਕਰਾਣਾ ਮੈਂ ਸਾਰਾ, ਡਰੱਗਜ਼ ਵਾਲਾ ਵੀ, ਇਹ ਵੀ, ਉਹ ਵੀ ਕੰਮ ਉੱਥੇ ਦਾ ਉੱਥੇ ਹੀ ਰਹਿ ਗਿਆ। ਹੁਣ ਡਰੱਗ ਫ੍ਰੀ ਸਟੇਟ ਦੀ ਗੱਲ ਕਰ ਲਈ ਹੈ। ਕੇਜਰੀਵਾਲ ਸਾਹਿਬ ਦਾ ਕਹਿਣਾ ਸੀ ਚਾਰਾਂ ਮਹੀਨਿਆਂ, ਸੁਖਪਾਲ ਸਿੰਘ ਜੀ, ਡਰੱਗ ਨਹੀਂ ਲੱਭੇਗਾ ਇੱਥੇ ਚਾਰਾਂ ਮਹੀਨਿਆਂ 'ਚ। ਤੇ ਤੁਸੀਂ ਵੇਖੋ ਤਿੰਨ ਸਾਲ ਬੀਤ ਗਏ, ਤਿੰਨ ਸਾਲ, ਇੱਕ ਮਿੰਟ ਜੀ, ਤਿੰਨ ਸਾਲ ਬੀਤਣ ਤੋਂ ਬਾਅਦ ਹੁਣ ਇੱਕੋ ਦਮ ਧਿਆਨ ਆਇਆ ਕਿ ਯਾਰ ਅਸੀਂ ਡਰੱਗਸ ਦਾ ਹੀ ਵਾਅਦਾ ਕਿਸੇ ਨਾਲ ਕੀਤਾ। ਇੱਕ ਮਿੰਟ, ਦੋ ਮਿੰਟ, ਸਾਨੂੰ ਆ ਨਾ ਅੱਛਾ ਬੇਨਤੀ, ਉਹ ਮੇਰੀ ਉਹ ਬਹਿ ਤੇ ਜਾਈਏ, ਉਹ ਮੇਰੀ ਬਹਿ ਆਸਲ ਹੁਣ ਕੋਈ ਗੱਲ ਤੇ ਕਰ ਲੈਣ। ਅਸੀਂ ਹੁਣ ਗਵਰਨਮੈਂਟ ਸਰ ਮੇਰੀ ਬੇਟਾ ਬਹਿ ਬਹਿ ਬਹਿ, ਕਾਹਲੇ ਨਹੀਂ ਪਈ, ਕਾਹਲੇ ਨਹੀਂ ਪਈ।
ਬੈਠੋ, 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 ਬੈਠੋ।
ਹੁਣ ਸਰ ਮੇਰੀ ਬੇਨਤੀ ਹੈ, ਇੱਕ ਮੇਰੀ ਬੇਨਤੀ ਹੈ ਸਰ, ਇੱਕ ਮਿੰਟ।
ਚਲੋ ਇੱਧਰ ਤੁਸੀਂ ਚੇਅਰ ਨੂੰ ਐਡਰੈਸ ਕਰੋ।
ਹੁਣ ਕੰਮ ਸ਼ੁਰੂ ਕੀਤਾ, ਅਸੀਂ ਗਵਰਨਮੈਂਟ ਦੀ ਸਪੋਰਟ ਕਰਾਂਗੇ, ਅਸੀਂ ਗਵਰਨਮੈਂਟ ਦੀ ਸਪੋਰਟ ਕਰਾਂ। ਮੇਰੀ ਗੱਲ ਤੇ ਸੁਣ ਲਓ ਯਾਰ, ਸਾਡੀ ਗੱਲ ਤੇ ਸੁਣ ਲਓ ਸਾਡੀ। ਤੁਸੀਂ ਉਹ ਜਿਹਨੇ ਗੁਟਕਾ ਫੜਿਆ ਉਹਨੂੰ ਤੋਰ ਤੇ ਆਨੇ ਵਾਲੀ ਥਾਂ ਤੇ, ਹੁਣ ਤੁਹਾਡੀ ਵਾਰੀ ਵੀ ਆ ਗਈ ਹੈ। ਹਾਂ, ਅੱਛਾ, ਹੁਣ ਮੇਰੀ ਗੱਲ ਸੁਣ ਲਓ ਇੱਕ ਮਿੰਟ ਸਿਰਫ। ਹੁਣ ਛੋਟੀਆਂ ਮੱਛੀਆਂ ਨੂੰ ਜਿਹੜੇ ਡਰੱਗ ਕੋਈ ਵੇਚਣ ਵਾਲੇ ਨੇ, ਉਹਨਾਂ ਜਿਹੜਾ ਪਿੰਡ ਵੀ ਨਹੀਂ ਰਹਿੰਦਾ, ਦੋ ਮਿੰਟ ਸੇਠ ਸਾਹਿਬ ਬਹਿ ਜਾਓ ਸਰ, ਜਿਹੜੇ ਜਿਹੜੇ ਡਰੱਗ ਵੇਚਣ ਵਾਲੇ ਨੇ, ਜਿਹੜਾ ਪਿੰਡ ਵੀ ਨਹੀਂ ਰਹਿੰਦਾ, ਜਿੱਥੇ ਕੋਈ ਕੱਟਾ ਵੱਛਾ ਬੰਨਿਆ ਨੇ, ਉਸ ਹਵੇਲੀ ਦੇ ਇੱਕ ਇੱਕ ਕਮਰੇ ਨੂੰ ਢਾਈ ਜਾਂਦੇ ਨੇ। ਜਿੱਥੇ ਕੋਈ ਰਹਿੰਦਾ ਨਹੀਂ, ਉਸ ਕੱਟੇ ਵੱਛੇ ਦੀ ਹਵੇਲੀ ਨੂੰ ਢਾਈ ਜਾਂਦੇ। ਮੈਂ ਪੁੱਛਣਾ ਚਾਹੁੰਦਾ ਸਰ, ਇੱਕ ਏਆਈਜੀ ਤੁਹਾਡੀ ਸਰਕਾਰ ਨੇ ਕੱਢਿਆ, ਰਾਜਜੀਤ ਸਿੰਘ ਉਹਦਾ ਨਾਂ ਹੈ, ਭਗੌੜਾ ਵੀ ਤੁਹਾਡੀ ਸਰਕਾਰ ਨੇ ਕਰਾਇਆ। ਉਹ ਮੈਨੂੰ ਦੱਸੋ, ਉਹ ਮੈਨੂੰ ਦੱਸੋ, ਉਹ ਬਹਿ ਜਾ ਯਾਰ, ਬਹਿ ਜਾਓ ਇੱਕ ਮਿੰਟ, ਗੱਲ ਮੈਂ ਕਰ ਰਿਹਾ।
ਇਹ ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ ਐਡਰੈਸ ਕਰੋ।
ਤੁਸੀਂ ਉਹਨਾਂ ਦਾ ਘਰਾਂ ਨੂੰ ਤੁਸੀਂ
ਇੱਕ ਮਿੰਟ। ਹਾਂ ਮੰਤਰੀ ਜੀ, ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ,
ਅਬ ਜੇ ਕਿ ਹੱਕ 'ਚ ਤੁਸੀਂ ਦੱਸੋ, ਹੱਕ ਦੇ ਖਿਲਾਫ ਜੇ ਉਹ ਗੱਲ ਗੱਲ ਤੁਸੀਂ ਗਲਤ ਕਰ ਰਹੇ ਹੋ।
ਉਹ ਸਾਨੂੰ ਗੱਲ ਤੇ ਕਰ ਲੈਣ ਦਿਓ ਆਪਣੀ। ਤੁਸੀਂ ਹੁਣ ਮੈਂ ਇਹਨੂੰ ਪੁੱਛ ਕੇ ਕਰਨਾ ਯਾਰ, ਮੈਂ ਇਹਨਾਂ ਨੂੰ ਪੁੱਛ ਕੇ ਕਰਨੀ ਹੈ,
ਤੁਸੀਂ ਪਹਿਲਾਂ ਆਪਣਾ ਪੋਜੀਸ਼ਨ ਕਲੀਅਰ ਕਰੋ। ਤੁਸੀਂ ਆਪਣੀ ਪੋਜੀਸ਼ਨ,
ਧਾਲੀਵਾਲ ਸਾਹਿਬ ਇੱਧਰ
ਮੈਂ ਤੁਹਾਨੂੰ ਪੁੱਛ ਕੇ
ਸਪੀਕਰ ਸਾਹਿਬ,
ਚੇਅਰ ਨੂੰ ਐਡਰੈਸ ਕਰੋ।
ਸਰ। ਦੂਜੀ
ਇਹ ਇਹਨਾਂ ਕੋ ਪੋਜੀਸ਼ਨ ਕਲੀਅਰ ਕਰਾਓ।
ਇੱਕ ਮਿੰਟ, ਨਹੀਂ ਗੱਲ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕੋ ਮਿੰਟ,
ਸਰ ਕੀ ਇਹਨਾਂ ਕੋ ਪੁੱਛਣਾ ਐ? ਤਾਂ ਫਿਰ ਕਿਸੇ ਨੇ ਕੋਈ
ਇੱਕੋ ਮਿੰਟ। ਹਾਂ ਧਾਲੀਵਾਲ ਸਾਹਿਬ ਦੱਸੋ। ਬੈਠੋ, ਬੈਠੋ ਜੀ।
ਇੱਕ ਬੇਨਤੀ ਮੈਨੂੰ, let me, I am on my feet, he is nobody to interrupt me, sir.
ਬਾਜਵਾ ਜੀ, ਜੀ
I am the leader of the opposition.
ਜੀ ਜੀ, please, Please, please.
Number one sir, ਮੈਨੂੰ ਦੱਸੋ ਰਾਜਜੀਤ ਸਿੰਘ ਦਾ ਉਹਦਾ ਘਰ ਨਹੀਂ ਲੱਭਾ ਪੰਜਾਬ ਪੁਲਿਸ ਨੂੰ? ਜਿਹੜਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਉਣ ਵਾਲਾ ਤੁਹਾਡਾ ਡੀਐਸਪੀ ਹੈ ਗੁਰਸ਼ੇਰ ਸਿੰਘ, ਉਹਦੀਆਂ ਕੋਠੀਆਂ ਨੇ, ਉਹਦੇ ਪੰਪ ਨੇ, ਕੀ ਗੱਲ ਉਹਨਾਂ ਦੇ ਘਰ ਤੇ ਪੰਪ ਨਹੀਂ ਲੱਭੇ ਢਾਣ ਵਾਸਤੇ? ਤੁਹਾਨੂੰ ਆ ਹੀ ਰਹਿ ਗਏ ਜਿਨ੍ਹਾਂ ਦਾ ਕੋਈ ਨਾਮੋ ਨਿਸ਼ਾਨ ਹੈ ਨਹੀਂ ਉਹਨਾਂ ਦਾ। ਇਹ it is all cosmetic, it is all cosmetic exercise.
Dhaliwal Sahib, Kuldeep Dhaliwal ji,
ਇਹ ਨਿਰਾ ਕਾਸਮੈਟਿਕ ਐਕਸਰਸਾਈਜ਼ ਹੈ ਸਰ।
ਬਾਕੀ ਆ ਬਾਜਵਾ ਸਾਹਿਬ, ਸਰਕਾਰ 'ਚ ਦੋ ਸਾਲ ਬਾਕੀ ਆ, ਕਿਉਂ ਘਬਰਾਉਂਦੇ ਹੋ?
ਸੋ ਇਹ ਇਹ
ਸਭ ਦੇ ਖਿਲਾਫ ਕਾਰਵਾਈ ਹੋਊਗੀ, ਸਭ ਦੇ ਖਿਲਾਫ ਕਾਰਵਾਈ ਹੋਊਗੀ, ਕਰਾਂਗੇ, ਸਭ ਦੇ ਖਿਲਾਫ ਕਾਰਵਾਈ ਕਰਾਂਗੇ ਸਾਥੀ, ਸਭ ਦੇ ਖਿਲਾਫ ਕਾਰਵਾਈ ਕਰਾਂਗੇ।
ਉਹ ਸਾਨੂੰ ਘਬਰਾਹਟ ਕਿਹੜੀ ਗੱਲ ਦੀ ਯਾਰ? ਬਹਿ ਜਾ, ਬਹਿ ਜਾ, ਉਹ ਉਹ ਬਹਿ ਜਾ ਫਿਰ, ਬਹਿ ਜਾ, ਬਹਿ ਜਾ, ਬਹਿ। ਉਹ ਇੱਕ ਮਿੰਟ ਸਰ, ਉਹ ਇੱਕ ਇੱਕ ਮਿੰਟ ਮੇਰੀ ਸਰ, ਬਹਿ ਜਾ, ਬਹਿ ਜਾ।
ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਮੈਨੂੰ ਇਹ ਡਰ ਹੈ, ਮੈਨੂੰ ਇਹ ਡਰ ਹੈ ਕਿਸੇ ਹੋਰ ਤੇ ਕਾਰਵਾਈ ਹੋਏ ਨਾ ਹੋਏ, ਇਹਨੂੰ ਨਾ ਕਿਤੇ ਡ੍ਰੌਪ ਕਰ ਦੇਣ।
ਜੀ ਬਾਜਵਾ ਜੀ, ਬਾਜਵਾ
ਮੈਨੂੰ ਇਹ ਡਰ ਹੈ ਜਿਸ ਤਰ੍ਹਾਂ ਲੱਗੇ ਨੇ ਡ੍ਰੌਪ ਕਰਨ, ਕਦੇ ਇਹਨੂੰ ਨਾ ਵਿਚਾਰੇ ਨੂੰ ਸੁੱਟ ਦੇਣ, ਹੋਰ ਤੇ ਕਾਰਵਾਈ ਕਿਸੇ ਤੇ ਹੋਣੀ ਤੇ ਨਹੀਂ।
ਚੇਅਰ ਨੂੰ ਚੇਅਰ ਨੂੰ ਐਡਰੈਸ ਕੀਤਾ ਜਾਵੇ। ਬਾਜਵਾ ਸਾਹਿਬ, ਚੇਅਰ ਨੂੰ ਐਡਰੈਸ।
ਹਾਂਜੀ, ਚਲੋ ਮੈਂ ਤੁਹਾਡੇ ਵੱਲ ਹੋ ਜਾਂਦਾ।
ਜੀ ਜੀ ਇੱਧਰ ਆਓ।
ਹੁਣ EMPLOYEES ਦੀ ਗੱਲ ਕਰੀਏ, ਇੰਨੀ ਝੂਠੀ ਸਰਕਾਰ ਵੀ ਹੋ ਸਕਦੀ ਸਰ?
ਜੀ।
ਵੋਟਾਂ ਲੈਣ ਵਾਸਤੇ ਗੁਜਰਾਤ ਦੇ ਵਿੱਚ ਤੇ ਵੋਟਾਂ ਲੈਣ ਵਾਸਤੇ ਹਿਮਾਚਲ 'ਚ, on the eve of elections ਤੁਸੀਂ ਆਪਣੇ EMPLOYEES ਨੂੰ ਓਲਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰੋ। ਨੋਟੀਫਿਕੇਸ਼ਨ ਹੋਈ ਨੂੰ ਡੇਢ ਸਾਲ ਹੋ ਗਿਆ। ਅਸੀਂ ਹਰਿਆਣੇ ਵਿੱਚ, ਅਸੀਂ ਹਿਮਾਚਲ 'ਚ ਇੰਪਲੀਮੈਂਟ ਕਰਤੀ, ਅਸੀਂ ਰਾਜਸਥਾਨ 'ਚ ਇੰਪਲੀਮੈਂਟ ਕਰਤੀ, ਅਸੀਂ ਛੱਤੀਸਗੜ੍ਹ 'ਚ ਕਰਤੀ। ਉਹ ਦੇਣ ਲੈਣ ਨੂੰ ਕੁਝ ਵੀ ਨਹੀਂ। ਵੋਟਾਂ ਲੈਣ ਨੂੰ ਓਲਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰਨ ਤੋਂ ਬਾਅਦ nothing has come out of it. ਵੇਤਨ ਅਜੇ ਬਾਰਾਂ ਪਰਸੈਂਟ ਦੇਣ ਵਾਲੇ ਪਤਾ ਨਹੀਂ ਕਿੱਦਾਂ ਦੇਣੇ ਨੇ, ਉਹਦੀ ਇੰਤਜ਼ਾਰ ਕਰ ਲੈਂਦੇ। ਮੈਂ ਫਿਰ ਅਗਲੀ ਗੱਲ ਕਹਿਣਾ ਚਾਹੁੰਦਾ ਸੀ, ਇਹਨਾਂ ਦੇ ਕਨਵੀਨਰ ਸਾਹਿਬ ਨੇ ਇਹ ਗੱਲ ਕਹੀ ਜਦੋਂ ਪੁੱਛਿਆ ਕਿਸੇ ਨੇ ਕਿ ਕੇਜਰੀਵਾਲ ਸਾਹਿਬ, ਕਰਜ਼ਾ ਬੜਾ ਹੈ ਪੰਜਾਬ ਦੇ ਸਿਰ ਤੇ, ਸਰਕਾਰ ਤੁਸੀਂ ਕਹਿੰਦੇ ਹੋ ਤਬਦੀਲ ਕਰਕੇ ਲੈ ਕੇ ਆਣੀ ਹੈ, ਸਰਕਾਰ ਚਲਾਓਗੇ ਕਿਸ ਤਰ੍ਹਾਂ? ਉਹ ਕਹਿਣ ਲੱਗਾ, ਮੈਂ ਇੰਡੀਅਨ ਰੈਵਨਿਊ ਸਰਵਿਸਿਜ਼ ਦਾ ਅਫਸਰ ਰਿਹਾ, ਪੈਸਿਆਂ ਦਾ ਕਿੱਥੋਂ ਕੱਢ ਕੇ ਲਿਆਣੇ ਨੇ, ਰੈਵਨਿਊ ਕਲੈਕਸ਼ਨ ਤੇ ਮੇਰਾ ਮੇਨ ਫੋਰਟੇ ਹੈ, ਇਹ ਮੇਰਾ ਕੰਮ ਹੈ। ਉਹਨਾਂ ਪੁੱਛਿਆ ਦੱਸੋ, ਕਹਿਣ ਲੱਗੇ ਜੀ ਪੰਜਾਬ ਦਾ ਅੱਜ ਤੋਂ ਤਿੰਨ ਸਾਲ ਪਹਿਲੇ ਬਜਟ ਸੀ ਇੱਕ ਲੱਖ ਸੱਤਰ ਹਜ਼ਾਰ ਕਰੋੜ। ਉਹਨੇ ਕਿਹਾ ਇਹਦੇ ਵਿੱਚ ਚੋਰੀ ਬੜੀ ਹੁੰਦੀ ਹੈ, ਮੈਂ ਚਾਲੀ ਪਰਸੈਂਟ ਚੋਰੀ ਛੱਡ ਲਓ, ਵੀਹ ਪਰਸੈਂਟ ਇਹਦੀ ਲੀਕੇਜ ਘਟਾ ਦਾਂਗਾ। ਮੈਂ ਇਸ ਬਜਟ ਦੇ ਵਿੱਚੋਂ ਘੱਟ ਤੋਂ ਘੱਟ ਚੌਂਤੀ ਹਜ਼ਾਰ ਕਰੋੜ ਰੁਪਈਆ ਕੱਢ ਕੇ ਪੰਜਾਬ ਦੇ ਵਿਕਾਸ ਵਾਸਤੇ ਹਰ ਸਾਲ ਦਿਆ ਕਰੂੰਗਾ। ਵੀਹ ਹਜ਼ਾਰ ਕਰੋੜ ਉਹਨਾਂ ਕਿਹਾ ਮੈਂ ਤਿੰਨ ਦਰਿਆਵਾਂ ਦੀ ਮਾਈਨਿੰਗ ਵਿੱਚੋਂ, ਕਿਉਂਕਿ ਕਾਂਗਰਸ ਕਹਿੰਦੇ ਸਾਢੇ ਤਿੰਨ ਸੌ ਕਰੋੜ ਹੀ ਸਾਲ ਦਾ ਦਿੰਦੀ ਸੀ, ਮੈਂ ਵੀਹ ਹਜ਼ਾਰ ਕਰੋੜ ਰੁਪਈਆ ਦਿਆ ਕਰੂੰਗਾ ਤੁਹਾਨੂੰ ਸਾਲ ਦਾ। ਤਿੰਨ ਸਾਲ ਬੀਤਣ ਤੋਂ ਬਾਅਦ ਸਪੀਕਰ ਸਾਹਿਬ, ਸੱਠ ਹਜ਼ਾਰ ਕਰੋੜ ਦੀ ਜਗ੍ਹਾ ਤੇ ਟੋਟਲ ਤੁਹਾਡੀ ਤੁਹਾਡੀ ਇਹ ਸਰਕਾਰ ਦੇ ਪੱਲੇ 'ਚ ਨੌ ਸੌ ਕਰੋੜ ਰੁਪਈਆ ਦਿੱਤਾ ਤਿੰਨਾਂ ਸਾਲ। ਮੈਂ ਪੁੱਛਣਾ ਚਾਹਨਾ, ਉਣਾਹਠ ਹਜ਼ਾਰ ਇੱਕ ਸੌ ਕਰੋੜ ਰੁਪਈਆ ਕਿੱਥੇ ਹੈ, ਕਿਹਦੀ ਜੇਬ 'ਚ ਗਿਆ? ਤੁਹਾਡੇ ਆਪ ਕਨਵੀਨਰ ਸਾਹਿਬ ਨੇ ਕਿਹਾ ਸੀ ਚੌਂਤੀ ਹਜ਼ਾਰ ਕਰੋੜ ਬਣਦਾ, ਇੱਕ ਲੱਖ ਦੋ ਹਜ਼ਾਰ ਕਰੋੜ ਉਹ ਕਿੱਥੇ ਗਿਆ ਉਹਦਾ ਸਾਨੂੰ ਦੱਸੋ। ਤੇ ਕਰਜ਼ਾ ਕਿਹਾ ਸੀ ਕੇਜਰੀਵਾਲ ਸਾਹਿਬ ਨੇ, ਇੱਕ ਰੁਪਏ ਦਾ ਮੈਂ ਕਰਜ਼ਾ ਨਹੀਂ ਚੁੱਕੂੰਗਾ, ਤੇ ਹੁਣ ਜਾਖੜ ਸਾਹਿਬ ਇੱਕ ਲੱਖ ਵੀਹ ਹਜ਼ਾਰ ਕਰੋੜ ਦਾ ਕਰਜ਼ਾ ਚੜਾ। ਇਸ ਸਾਲ ਦੇ ਅਖੀਰ ਤੱਕ ਤਕਰੀਬਨ ਤਿੰਨ ਲੱਖ ਪਚੱਤਰ ਹਜ਼ਾਰ ਤੇ ਪਹੁੰਚ ਜਾਣਾ। ਤੁਸੀਂ ਗਵਰਨਰ ਸਾਹਿਬ ਨੂੰ ਕਹਿੰਦੇ ਆ ਪੋਥਾ ਦਿੱਤਾ, ਗਵਰਨਰ ਸਾਹਿਬ ਵਿਚਾਰੇ ਪੜ੍ਹ ਕੇ ਸੁਣਾਉਣ ਵੀ ਕੀ ਜੀ, ਤਾਂ ਹੀ ਹਿੰਦੀ 'ਚ ਬੋਲਦੇ ਰਹੇ ਕਿ ਪੰਜਾਬੀ ਤੇ ਸਾਨੂੰ ਸਮਝ ਆ ਜਾਣੀ, ਹਿੰਦੀ 'ਚ ਬੋਲੋ ਸ਼ਾਇਦ ਸਮਝ ਕਿਸੇ ਨੂੰ ਨਾ ਆਏ। ਹਿੰਦੀ ਪਹਿਲੀ ਵਾਰ ਹਿੰਦੀ ਬੋਲਣ ਨੂੰ ਲਾਤੇ। ਹੁਣ ਅਗਲੀ ਗੱਲ ਮੈਂ ਤੁਹਾਡੇ ਨਾਲ ਪੁੱਛਣਾ ਚਾਹੁੰਦਾ ਆ, ਹੁਣੇ ਇੱਥੇ ਜ਼ਿਕਰ ਕਰ ਰਿਹਾ ਸੀ ਮੇਰਾ ਇੱਕ ਭਰਾ, ਇਹੋ ਜਿਹੀਆਂ ਖੂਬਸੂਰਤ ਪਾਲਿਸੀਆਂ ਮਾਨ ਸਾਹਿਬ ਲਿਆਏ ਨੇ।
ਦੇਖੋ ਬਾਜਵਾ ਜੀ, ਸੰਵਿਧਾਨ ਪਰਮਿਟ ਕਰਦਾ ਜਿਹੜੀਆਂ ਭਾਸ਼ਾਵਾਂ ਨੂੰ, ਮੇਰਾ ਖਿਆਲ ਉਹਨਾਂ ਤੇ ਆਪਾਂ ਨੂੰ ਨਹੀਂ ਕਰਨਾ ਚਾਹੀਦਾ ਜੀ।
ਹਾਂਜੀ, ਹਾਂ, ਮੈਂ ਮੈਂ ਸਰ ਮੰਨ ਲਿਆ, ਇੱਕ ਤੁਸੀਂ ਐਵੇਂ ਗੁੱਸੇ ਹੋ ਗਏ ਹੋ, ਠੀਕ ਹੈ, ਮੈਂ ਸਰ ਮੈਂ ਗਲਤੀ ਮੰਨਦਾ, ਤੁਸੀਂ ਜੋ ਕਹਿੰਦੇ ਤੁਸੀਂ ਤੇ ਕਹਿੰਦੇ ਹੀ ਸੱਚ ਹੋ ਹਰ ਗੱਲ।
ਪਲੀਜ਼ ਆਓ ਜੀ ਜੀ ਪਲੀਜ਼,
ਹੁਣ ਮੈਂ ਡਿਵੋਟੀਜ਼ ਦੀ ਗੱਲ ਕਰਨਾ, ਡਿਪੋਰਟੀਜ਼ ਦੀ, ਮੇਰੀ ਡਿਪੋਰਟੀਜ਼ ਮੈਨੂੰ ਪਤਾ, ਮੈਨੂੰ ਪਤਾ, ਮੈਨੂੰ ਪਤਾ।
ਤਾਂਹੀਓ ਟਾਈਮ ਲੈ ਜਾਂਦੇ ਤੁਸੀਂ। ਤੁਹਾਡੀ ਅਪਰੋਚ ਠੀਕ ਹੈ ਜੀ। ਹਾਂ, ਆਉਣ ਦਿਓ,
ਹੁਣ ਮੇਰੀ ਇੱਕ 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 ਪੁੱਛਣਾ, ਹੁਣ ਹੁਣ ਉਹ ਕੋਈ ਗੱਲ ਨਹੀਂ ਯਾਰ, ਡਿਪੋਰਟੀਜ਼ ਦੀ ਮੈਂ ਗੱਲ ਸਰ ਕਰਨ ਲੱਗਾ।
ਬੁਲਾਓ।
ਹੁਣ ਇੱਥੇ ਗੱਲ ਹੋ ਰਹੀ ਸੀ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਕਰਾ।
ਵਾਰੇ ਵਾਰੇ ਜਾਈਏ ਜੀ। ਕਹਿੰਦੇ ਸਾਡੀ ਪਾਲਿਸੀ ਕਾਰਨ ਬਾਹਰਲੇ ਦੇਸ਼ਾਂ 'ਚੋਂ ਵਾਪਸ ਆਣੇ ਸ਼ੁਰੂ ਹੋ ਗਏ, ਇਹੋ ਜਿਹੇ ਵਾਪਸ ਲਿਆਣੇ ਜੀ। ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ, ਮਾਨ ਸਾਹਿਬ, ਜਦੋਂ ਤਿੰਨ ਜਹਾਜ਼ ਆਏ ਨੇ ਡਿਪੋਰਟੀਜ਼ ਨੂੰ ਅਮਰੀਕਾ ਤੋਂ ਲੈ ਕੇ, ਪ੍ਰਾਈਮ ਮਿਨਿਸਟਰ ਸਾਡਾ ਨਰਿੰਦਰ ਮੋਦੀ ਅਮਰੀਕਨ ਸੋਇਲ ਤੇ ਸੀ, ਕੀ ਮਾਨ ਸਾਹਿਬ ਨੇ ਇੱਕ ਵਾਰ ਵੀ ਪ੍ਰਾਈਮ ਮਿਨਿਸਟਰ ਨੂੰ ਚਿੱਠੀ ਲਿਖ ਕੇ ਗੱਲ ਕਹੀ ਹੈ ਕਿ ਤੁਸੀਂ ਅਮਰੀਕਨ ਸੋਇਲ ਤੇ ਸੀ, ਸਾਡੇ ਨੌਜਵਾਨ ਬੱਚਿਆਂ ਦੀਆਂ ਦਸਤਾਰਾਂ ਲਾਹੀਆਂ, ਸਾਡੇ ਨੌਜਵਾਨ ਬੱਚਿਆਂ ਦੇ ਹੱਥਾਂ ਵਿੱਚ ਹੱਥਕੜੀਆਂ ਪਵਾਈਆਂ, ਸਾਰੇ ਬੱਚਿਆਂ ਨੂੰ ਬੇੜੀਆਂ 'ਚ ਲੈ ਕੇ ਆਏ, ਤਿੰਨੋਂ ਜਹਾਜ਼ ਅੰਮ੍ਰਿਤਸਰ ਚ ਉਤਰੇ, ਤੁਸੀਂ ਕਦੀ ਇਹ ਲਿਖ ਕੇ ਦਿੱਤਾ ਕਿ ਹਿਊਮਨ ਰਾਈਟਸ ਵਾਇਲੇਸ਼ਨ ਹੈ?
ਆ ਨਾ ਨਾਂ ਲਿਖ ਲਓ ਯੂਨੀਵਰਸਿਟੀ ਦਾ ਨਾਮ ਲਿਖ ਲਓ, ਗੁਰੂ ਅੰਗਦ ਦੇਵ ਵੈਟਰਨਰੀ।
ਉਹ ਕੋਈ ਕ੍ਰਿਮੀਨਲ ਸਨ? ਕੀ ਉਹ ਕੋਈ ਟੈਰਰਿਸਟ ਸਨ? ਇਹਨਾਂ ਨਾਲੋਂ ਬੈਟਰ ਤੇ ਆਪਣਿਆਂ ਨਾਲੋਂ ਤਾਂ ਇੱਕ ਛੋਟਾ ਜਿਹਾ ਦੇਸ਼ ਹੈ ਕੋਲੰਬੀਆ, ਦੇ ਰਾਸ਼ਟਰਪਤੀ ਨੇ ਕਿਹਾ ਸੀ ਜਦੋਂ ਅਮਰੀਕਨ ਜਹਾਜ਼ ਲੈ ਕੇ ਕੋਲੰਬੀਅਨਸ ਨੂੰ ਵਾਪਸ ਲਿਆਉਣ ਲੱਗਾ, ਉਹਨੇ ਕਿਹਾ ਬਿਲਕੁਲ ਨਹੀਂ, ਮੈਂ ਆਪਣਾ ਜਹਾਜ਼ ਘੱਲਾਂਗਾ, ਅਸੀਂ ਅਮਰੀਕਨ ਏਅਰ ਫੋਰਸ ਦੇ ਜਹਾਜ਼ਾਂ ਤੇ ਨਹੀਂ ਸੱਦਾਂਗਾ। ਸੋ ਮੈਂ ਪਹਿਲੀ ਗੱਲ ਤੇ ਪੁੱਛਣਾ ਚਾਹੁੰਦਾ, ਜੇ ਔਨ ਰਿਕਾਰਡ ਹੈ ਤਾਂ ਸਾਨੂੰ ਚਿੱਠੀ ਵਿਖਾਣ। ਨੰਬਰ ਦੋ, ਮੈਂ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ, ਜੋ ਤਿੰਨ ਵਾਰ ਲਗਾਤਾਰ ਜਹਾਜ਼ ਅੰਮ੍ਰਿਤਸਰ ਆਏ ਨੇ, ਸ਼੍ਰੀ ਅੰਮ੍ਰਿਤਸਰ ਸਾਹਿਬ, ਕੀ ਤੁਸੀਂ ਇਤਰਾਜ਼ ਨਹੀਂ ਜਤਾਇਆ? ਹਿੰਦੁਸਤਾਨ ਦਾ ਕੈਪੀਟਲ ਨਿਊ ਦਿੱਲੀ ਹੈ, ਪੰਜਾਬ ਨਾਲੋਂ ਵੱਧ ਮੁੰਡੇ ਹਰਿਆਣੇ ਦੇ ਸਨ, ਪੰਜਾਬ ਨਾਲੋਂ ਵੱਧ ਵੱਧ ਮੁੰਡੇ ਗੁਜਰਾਤ ਦੇ ਸਨ, ਸਾਰੇ ਦੇਸ਼ ਦੇ ਸੀ। ਸਪੀਕਰ ਸਾਹਿਬ, ਜਹਾਜ਼ ਅਮਰੀਕਾ ਘੱਲ ਸਕਦਾ, landing facility Civil Aviation Department, Government of India ਨੂੰ ਦੇਣੀ ਹੁੰਦੀ ਕਿ ਇੱਥੇ ਜਹਾਜ਼ ਲਾਹਣਾ। ਕੋਈ ਇਤਰਾਜ਼ ਜਤਾਇਆ? ਕੋਈ ਸਾਨੂੰ ਚਿੱਠੀ ਵਿਖਾਣ ਇਤਰਾਜ਼ ਜਤਾਇਆ। ਤੁਸੀਂ ਅੰਮ੍ਰਿਤਸਰ ਸਾਹਿਬ 'ਚ ਜਹਾਜ਼ ਉਤਰਨ ਦਿੱਤੇ, ਨੌਜਵਾਨ ਬੱਚਿਆਂ ਦੇ ਸਿਰਾਂ ਤੇ ਦਸਤਾਰਾਂ ਨਹੀਂ ਸਨ, ਹੱਥਾਂ ਵਿੱਚ ਹੱਥਕੜੀਆਂ ਲੱਗੀਆਂ ਸੀ, ਪੈਰਾਂ ਵਿੱਚ ਬੇੜੀਆਂ ਲੱਗੀਆਂ ਸੀ। ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ, ਮਾਨ ਸਾਹਿਬ, ਤੁਹਾਡੀ ਪੁਲਿਸ ਏਜੰਸੀ ਜਿਹੜੀਆਂ ਨੇ, ਇਹਨਾਂ ਨੇ ਕਿੰਨੇ ਕੁ ਟਰੈਵਲ ਏਜੰਟ ਅਜੇ ਤੱਕ ਫੜੇ ਨੇ? ਕੀ ਤੁਸੀਂ ਅਸ਼ੋਰੈਂਸ ਦੋਗੇ on the floor of the house ਕਿ ਜਿੰਨੇ ਬੰਦਿਆਂ ਨੇ ਨਜਾਇਜ਼ ਡੰਕੀ ਰੂਟ ਥਾਣੀ ਬੱਚੇ ਘੱਲੇ ਨੇ, ਉਹਨਾਂ ਦੇ ਅਸੀਂ ਕੇਸ ਰਜਿਸਟਰ ਕਰਕੇ ਉਹਨਾਂ ਦੇ ਪੈਸੇ ਵਾਪਸ ਦਵਾਵਾਂਗੇ? ਕੀ ਗਵਰਨਮੈਂਟ ਆਫ ਪੰਜਾਬ ਨੇ ਕੋਈ ਰੀਹੈਬਿਲਿਟੇਸ਼ਨ ਪੈਕੇਜ ਲਿਆਂਦਾ ਉਹਨਾਂ ਵਾਸਤੇ? ਸਾਨੂੰ ਕਿਰਪਾ ਕਰਕੇ ਉਹ ਦੱਸੋ। There is nothing in the Governor's address on this. ਸੋ ਮੈਂ ਇੱਕ ਤੁਹਾਡੇ ਸਾਹਮਣੇ ਇਹ ਵੀ ਗੱਲ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ, ਡਿਪੋਰਟੀਜ਼ ਦੀ, ਮੈਡੀਕਲ ਕਾਲਜਸ ਦੀ ਗੱਲ ਹੋਈ ਹੈ ਸਰ, ਮੈਡੀਕਲ
ਕੋਈ ਗੱਲ
ਤੁਹਾਡੀ ਮੈਂ ਗੱਲ ਦਾ ਜਵਾਬ ਦੇਣ ਲੱਗਾ
Why does he want
ਸੁਣ ਲਓ
ਸਰ, ਸੁਣ ਲਓ, ਸੁਣ ਲਓ,
Sir, zero
ਸੁਣ ਲਓ, ਸੁਣ ਲਓ,
ਸੁਣ ਲਓ, ਸੁਣ ਲਓ ਪਹਿਲਾਂ।
ਜਦੋਂ ਇਹਨਾਂ ਨੂੰ ਟਾਈਮ ਮਿਲਿਆ
ਸੁਣ ਸੁਣ, ਕੋਈ ਨਹੀਂ, ਸੁਣ ਲਓ।
ਸਾਜੀ ਸੁਣ ਲਓ ਪਹਿਲਾਂ।
ਜਦੋਂ ਤੁਹਾਨੂੰ ਟਾਈਮ ਮਿਲਣਾ। Why should
ਮੁੱਖ ਮੁੱਖ ਮੰਤਰੀ ਖੁਦ ਏਅਰਪੋਰਟ ਤੇ ਗਿਆ ਸਰ ਜੀ, ਮੁੱਖ ਮੰਤਰੀ ਸਾਹਿਬ ਖੁਦ ਏਅਰਪੋਰਟ ਤੇ ਗਏ, ਅਸੀਂ ਗਏ, ਤਿੰਨੀ ਵਾਰ ਅਸੀਂ ਗਏ ਸਰ।
ਹਾਂਜੀ, ਧਾਲੀਵਾਲ ਸਾਹਿਬ ਬੋਲੋ, ਬੋਲੋ।
ਤੁਸੀਂ ਕਿੱਥੇ ਸੀ? ਤੁਸੀਂ ਕਿੱਥੇ ਆਏ ਦੱਸੋ? ਮੁੱਖ ਮੰਤਰੀ ਗਏ ਏਅਰਪੋਰਟ ਤੇ, ਮੁੱਖ ਮੰਤਰੀ ਏਅਰਪੋਰਟ ਤੇ ਗਿਆ ਸਰ ਜੀ, ਅਸੀਂ ਆਪ ਗਏ, ਦੇਖ ਕੇ ਆਏ ਸਾਥੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ। ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ। ਧਾਲੀਵਾਲ ਸਾਹਿਬ, ਚੇਅਰ ਨੂੰ ਐਡਰੈਸ ਕਰੋ,
ਵਿਦੇਸ਼ ਮੰਤਰਾਲੇ ਨੂੰ ਲੈਟਰ ਲਿਖੀ ਹੈ, ਹੋਮ ਮਿਨਿਸਟਰੀ ਨੂੰ ਲੈਟਰ ਲਿਖੀ, ਤੁਸੀਂ ਓਦਾਂ ਬੋਲੀ ਜਾਂਦੇ ਹੋ।
ਚੇਅਰ ਨੂੰ ਐਡਰੈਸ ਕਰੋ। ਠੀਕ ਹੈ, ਤੁਹਾਡੀ ਆ ਗਈ ਗੱਲ, ਗੱਲ ਆ ਗਈ, ਬੈਠੋ।
ਸਰ, ਇੱਕ ਇੱਕ ਜੂਨੀਅਰ ਸਰ,
ਦੇਖੋ, ਇੱਕ ਮਿੰਟ ਜੂਨੀਅਰ ਜੀ, ਸਰਕਾਰ ਦੇ ਮਾਣਯੋਗ ਮੰਤਰੀ ਕਿਸੇ ਵੀ ਸਮੇਂ ਹੋ ਖੜੇ ਹੋ ਕੇ ਬੋਲ ਸਕਦੇ ਆ। ਬੈਠੋ। ਬਾਜਵਾ ਜੀ, ਪਲੀਜ਼ ਬੈਠੋ।
ਸਰ ਜੁਆਇੰਟ ਇੱਕ ਮਿੰਟ, ਇੱਕ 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 ਮਿੰਟ, ਉਹ ਇੱਕ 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 ਮਿੰਟ ਬੇਟਾ, ਕੋਈ ਕੋਈ sir, point of order, with the permission of the chair only then he can speak.
ਦਾ ਦਾ ਯੈਸ, ਬੈਠੋ ਜੀ। Yes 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 that's what I'm that's that's what I'm allowing.
He ਹਾਂ, ਇੱਕ ਚਲੋ ਸਰ, ਹਾਂ ਹਾਂ
Yeah, ਬੈਠੋ ਜੀ। ਹੁਣ
ਸਪੀਕਰ ਸਾਹਿਬ, ਮੇਰੀ ਬਾਜਵਾ ਸਾਹਿਬ ਐਮਪੀ ਨੇ,
ਹੁਣ ਇਹਨਾਂ ਨੂੰ ਕੰਪਲੀਟ ਕਰ ਲੈਣ ਦਿਓ।
ਸਰ, ਮੇਰੀ ਇੱਕ ਬੇਨਤੀ ਸੁਣੋ
ਹਾਂਜੀ, ਧਾਲੀਵਾਲ ਸਾਹਿਬ,
ਸਭਾ ਚ ਰਹੇ ਆ।
ਸਰ। ਸਰ
ਜਿਹੜਾ ਮਹਿਕਮਾ ਸੈਂਟਰ ਦਾ ਹੈ, ਜਿਹੜਾ ਕੰਮ ਸੈਂਟਰ ਨੇ ਕਰਨਾ, ਉਹ ਪੰਜਾਬ ਸਰਕਾਰ ਤੇ ਸੁੱਟੀ ਜਾਂਦੇ ਆ।
ਮੈਂ ਤੇ ਨਿਰੀਆਂ ਚਿੱਠੀਆਂ
ਚਲੋ ਬੈਠ। ਠੀਕ
ਇਹਦੀ ਵੀ ਵਜ੍ਹਾ
ਪੁੱਛ ਰਿਆ, ਕੋਈ
ਠੀਕ,
ਵਿਦੇਸ਼
ਚਿੱਠੀ ਲਿਖੀ
ਆ
ਮੰਤਰਾਲਾ ਕਿੱਥੋਂ?
ਸਰ, ਛੱਡੋ।
ਜਾਓ, ਆ ਜਾਓ ਜੀ। ਜੀ ਬਾਜਵਾ ਸਾਹਿਬ, ਬਾਜਵਾ ਸਾਹਿਬ ਜੀ,
ਅੱਛਾ ਸਰ, ਹੁਣ ਅਗਲੀ ਗੱਲ ਮੈਡੀਕਲ ਕਾਲਜ ਦੀ ਆ ਜਾਓ। ਤੁਹਾਡੀ ਗਵਰਨਮੈਂਟ ਦੀ ਗਾਰੰਟੀ ਸੀ ਸਰ, ਸੋਲਾਂ ਮੈਡੀਕਲ ਕਾਲਜ ਖੋਲਾਂਗੇ।
ਤੁਹਾਡਾ ਸਮਾਂ ਹੋ ਗਿਆ, ਬੋਲ ਜੀ।
ਉਹ ਨਹੀਂ ਸਰ, ਤੁਸੀਂ ਦੋ ਮਿੰਟ ਗੱਲ ਸੁਣ ਕੇ ਕੋਈ ਰਾਜ਼ੀ ਨਹੀਂ।
ਚਲੋ ਪਲੀਜ਼ ਬੋਲੋ, ਬੋਲੋ ਜੀ, ਬੋਲੋ ਬੋਲੋ।
ਹੁਣ ਸਰ ਸੋਲਾਂ ਮੈਡੀਕਲ ਕਾਲਜ ਦੇਣੇ ਸੀ, ਤੀਜਾ ਸਾਲ ਹੋ ਗਿਆ, ਪਹਿਲੇ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਜੇ, ਉਹ ਵੀ ਭਗਤ ਸਿੰਘ ਹੋਣਾਂ ਦੇ ਪਿੰਡ ਰੱਖਿਆ। ਨਹੀਂ ਤੇ ਹਰ ਤਿੰਨ ਮੈਡੀਕਲ ਕਾਲਜਸ ਦਾ ਨੀਂਹ ਪੱਥਰ, ਨੀਂਹ ਪੱਥਰ ਨਹੀਂ ਹੁਣ ਤੱਕ ਮੁਕੰਮਲ ਹੋ ਜਾਣੇ ਚਾਹੀਦੇ ਸੀ। ਪਹਿਲਾ ਨੀਂਹ ਪੱਥਰ ਰੱਖਿਆ, ਇਹ ਵੀ ਪਤਾ ਨਹੀਂ ਨੇਪਰੇ ਚੜ੍ਹਨਾ ਕਿ ਨਹੀਂ ਚੜ੍ਹਨਾ। ਇੰਨੇ ਪਤਾ ਨਹੀਂ ਕਿੰਨੇ ਕੁ ਪੱਥਰ ਇਹਦੇ ਨਾਲ ਦੇ ਰੱਖੇ ਨੇ। ਇੱਕ ਪੱਥਰ ਤੇ ਸਾਡਾ ਸੁਰਗਵਾਸੀ ਭਰਾ ਗੁਰਪ੍ਰੀਤ ਗੋਗੀ ਨੇ ਆਪਣੇ ਹੱਥੀਂ ਤੋੜਿਆ ਸੀ। ਆਪਣੇ ਹਲਕੇ ਵਿੱਚ ਤੁਹਾਡੇ ਐਮਐਲਏ ਨੇ, ਸੁਰਗਵਾਸੀ ਗੁਰਪ੍ਰੀਤ ਸਿੰਘ ਨੇ ਲੱਗਾ ਹੋਇਆ ਬੁੱਢੇ ਨਾਲੇ ਦਾ ਆਪ ਪੱਥਰ ਭੰਨਿਆ ਸੀ। ਇਹ ਪਤਾ ਨਹੀਂ ਕਿੰਨੇ ਕੁ ਟੁੱਟਣੇ ਆ ਜੀ। ਇਸ ਤੋਂ ਇਲਾਵਾ ਮੈਂ ਪੁੱਛਣਾ ਚਾਹੁੰਦਾ ਸਰ, ਇਹ ਸਾਰੇ ਤੁਹਾਡੇ ਇਹਦੇ ਵਿੱਚ ਕੋਈ ਪੈਸਿਆਂ ਦੀ ਪ੍ਰੋਵੀਜ਼ਨ ਹੈ ਨਹੀਂ। ਆ ਮੈਂ ਤੁਹਾਨੂੰ ਆ ਗਵਰਨਰ ਸਾਹਿਬ ਦੇ ਐਡਰੈਸ ਤੇ ਆ ਤੁਹਾਨੂੰ ਹੈਲਥ ਦਾ ਦੱਸਣਾ, there is no provision for medical, ਕਿਤੇ ਇੱਥੇ ਪੈਸਾ ਹੀ ਕੋਈ ਨਹੀਂ ਰੱਖਿਆ ਜੀ ਇਹਨਾਂ ਨੇ, ਕੋਈ ਇਹਦੇ ਵਿੱਚ ਪ੍ਰੋਵੀਜ਼ਨ ਹੀ ਹੈ ਨਹੀਂ ਜੀ ਪੈਸਿਆਂ ਦਾ। ਜਿਹੜੇ ਤਿੰਨ ਆਏ ਨੇ, ਜਿਹਦੇ ਵਿੱਚ ਕਪੂਰਥਲੇ ਆ, ਮਲੇਰਕੋਟਲੇ ਹੈ, ਇੱਕ ਹੋਰ ਹੈ ਜੀ, ਉਹ ਤੇ ਸੈਂਟਰ ਦੇ ਪੈਸਿਆਂ ਤੋਂ ਬਣ ਰਿਹਾ ਜੀ। They have nothing to show. ਸੋ ਇਹ ਮੈਂ ਤੁਹਾਨੂੰ ਆ ਹੁਣ ਅਸੀਂ ਸਰ ਗੱਲ ਕਰਨਾ ਚਾਹੁੰਦੇ ਆ। ਹੁਣ ਬੜੀ ਵਾਰ ਇੱਥੇ ਗੱਲ ਜ਼ਿਕਰ ਹੋਇਆ ਸਾਡੇ, ਆ ਵੇਖੋ ਕਿੰਨੇ ਕਾਹਲੇ ਨੇ ਕਿ ਛੇਤੀ ਹਟਣ ਨੇ।
ਇਹ ਆਪਣਾ ਇੱਕ ਮਿੰਟ ਬਾਜਵਾ ਜੀ। ਜੀ ਮੰਤਰੀ ਜੀ।
ਹਾਂਜੀ,
ਸਾਹਿਬ, ਪਹਿਲਾਂ ਤਾਂ ਬਾਜਵਾ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਇਹਨਾਂ ਨੇ ਪਿਛਲੇ ਸੈਸ਼ਨ ਦੇ ਵਿੱਚ ਇੱਕ ਸਵਾਲ ਚੁੱਕਿਆ ਸੀ ਕਿ ਮੇਰਾ ਜਿਹੜਾ ਆਕਸੀਜਨ ਪਲਾਂਟ ਹੈ, ਉਹ ਕਾਂਗਰਸ ਵੇਲੇ ਦਾ ਸੀਗਾ ਜੀ।
ਹਾਂਜੀ
ਉਹ ਵੀਹ ਦੇ ਵਿੱਚ ਇਹਨਾਂ ਨੇ ਐਮਪੀ ਲੈਡ ਚੋਂ ਫੰਡ ਦਿੱਤੇ ਸੀ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਜਿਹੜੀ ਹੈਗਾ ਨਾ criticism, it should be constructive. ਪਹਿਲਾਂ ਤਾਂ ਇਹ ਹਾਊਸ ਨੂੰ ਦੱਸ ਦੇਣ ਵੀ ਇਹਨਾਂ ਦਾ ਆਕਸੀਜਨ ਪਲਾਂਟ ਚੱਲ ਗਿਆ ਕਿ ਨਹੀਂ ਚੱਲ ਗਿਆ, ਜਿਹੜਾ ਦੋ ਹਜ਼ਾਰ ਵੀਹ ਤੋਂ ਨਹੀਂ ਚੱਲਿਆ ਸੀ, ਦੋ ਉਹਨਾਂ ਦੇ ਮੁੱਖ ਮੰਤਰੀ ਲੱਗ ਗਏ। ਦੱਸ ਦਿਨ, ਸੱਚ ਦੱਸ ਦੇਣ।
ਬਾਜਵਾ ਜੀ।
ਹਾਂ ਬਸ ਆ ਤੁਹਾਨੂੰ ਦੱਸਤਾ, ਬਹਿ ਜਾਓ।
ਫਿਰ ਮੈਂ ਮੈਡੀਕਲ ਕਾਲਜ ਦੀ ਗੱਲ ਕਰਾਂਗਾ ਜੀ।
ਜੀ
ਹਾਂ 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 ਸਰ, ਹੁਣ ਅਗਲੀ ਗੱਲ ਆ ਵੇਖੋ, ਇਹ ਡਿਸਰਪਟ ਕਰਦੇ ਨੇ ਹਰ ਗੱਲ। ਮੈਂ ਕਰਪਸ਼ਨ ਚਾਰਜੇਸ ਦੀ ਸਰ ਗੱਲ ਕਰਨਾ ਚਾਹੁੰਦਾ। ਇਹ ਸਰਕਾਰ ਆਈ ਸੀ ਇਮਾਨਦਾਰੀ ਤੇ ਗੱਲ, ਕਿ ਅਸੀਂ ਇੱਥੋਂ ਦਾ ਵਾਤਾਵਰਣ ਬਦਲਾਂਗੇ, ਸਾਫ ਸੁਥਰੀ ਵੀਵੀਆਈਪੀ ਕਲਚਰ ਹਟਾ ਦਾਂ। ਜਿਹਨੂੰ ਸਿਕਿਉਰਿਟੀ ਚਾਹੀਦੀ ਹੈ, ਰਾਣਾ ਜੀ ਦਾ ਬੇਟਾ ਬੋਲ ਰਿਹਾ ਸੀ, ਸਿਕਿਉਰਿਟੀ ਦਾ ਜ਼ਿਕਰ ਕਰ ਰਿਹਾ ਸੀ, ਉਦੋਂ ਮਾਨ ਸਾਹਿਬ ਕਹਿੰਦੇ ਜਿਹਨੂੰ ਸਿਕਿਉਰਿਟੀ ਚਾਹੀਦੀ ਪੋਲਟਰੀ ਫਾਰਮ ਖੋਲ ਲਓ। ਹੁਣ ਉਹੀ ਸੀਐਮ ਸਾਹਿਬ ਕੋ ਗਿਆਰਾਂ ਸੌ ਬੰਦਾ, ਚਾਰ ਬੰਦਿਆਂ ਨੂੰ ਗਾਰਡ ਕਰਨ ਵਾਸਤੇ, ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੂੰ ਗਾਰਡ ਕਰਨ ਵਾਸਤੇ ਗਿਆਰਾਂ ਸੌ ਪੁਲਿਸ ਪੁਲਿਸ ਦਾ ਅਫਸਰ ਲੱਗਾ। ਸਾਰੇ ਜ਼ਿਲ੍ਹੇ ਮੋਹਾਲੀ 'ਚ ਬਾਰਾਂ ਸੌ ਹੈ। ਪੱਚੀ ਲੱਖ ਬੰਦੇ ਵਾਸਤੇ ਬਾਰਾਂ ਸੌ, ਚੀਫ ਮਿਨਿਸਟਰ ਦੇ ਚਾਰ ਮੈਂਬਰਾਂ ਵਾਸਤੇ ਗਿਆਰਾਂ ਸੌ। ਜਿਹੜਾ ਇਹਨਾਂ ਦਾ ਲੀਡਰ ਵੈਗਨਾਰ ਚ ਆਂਦਾ ਸੀ, ਉਹ ਲੈਂਡ ਕਰੂਜ਼ਰ ਚ ਆਂਦਾ। ਜਿੱਥੇ ਮਾਨ ਸਾਹਿਬ ਕਹਿੰਦੇ ਸੀ ਅਸੀਂ ਛੋਟੇ ਛੋਟੇ ਕਮਰਿਆਂ 'ਚ ਗੁਜ਼ਾਰਾ ਕਰਨ ਵਾਲੀ ਜਮਾਤ, ਅੱਜ ਪੰਜ ਸਰਕਾਰੀ ਕੋਠੀਆਂ ਸਪੀਕਰ ਸਾਹਿਬ, ਪੰਜ ਸਰਕਾਰੀ। ਤੇ ਕੈਪਟਨ ਅਮਰਿੰਦਰ ਸਿੰਘ ਇੱਕ ਸੌ ਦੋ ਗੱਡੀਆਂ ਦੇ ਕਾਫਲੇ ਜਾਂਦਾ ਸੀ, ਤੁਹਾਡੇ ਸੀਐਮ ਸਾਹਿਬ ਇੱਕ ਸੌ ਤੇਈ ਦੇ ਕਾਫਲੇ ਜਾਂਦੇ। ਇਹ ਵੀਵੀਆਈ ਕਲਚਰ ਹਟਾਉਣ ਲੱਗੇ ਨੇ। ਫੇਰ ਕਰਪਸ਼ਨ ਦੀ ਗੱਲ ਕਰ ਲਈਏ, ਭਾਰਤ ਭੂਸ਼ਣ ਆਸ਼ੂ ਤੇ ਵੈਂਡੇਟਾ ਕੀਤਾ, ਸ਼ਾਮ ਸੁੰਦਰ ਅਰੋੜੇ ਤੇ ਵੈਂਡੇਟਾ ਕੀਤਾ, ਦੋਨਾਂ ਦੇ ਕੇਸ ਕੇਸਸ ਚੁੱਕ ਕੇ ਹਾਈ ਕੋਰਟ ਨੇ ਮੂੰਹ ਤੇ ਮਾਰੇ ਜੀ। ਜਿਹੜੇ ਤੁਹਾਡੇ ਮੰਤਰੀਆਂ ਦੇ ਖਿਲਾਫ ਕੇਸਸ ਨੇ, ਤੁਹਾਡੇ ਐਮਐਲਏ ਦੇ ਖਿਲਾਫ ਕੇਸਸ ਨੇ, ਤੁਹਾਡੇ ਸੀਐਮਓ ਦੇ ਖਿਲਾਫ ਕੇਸਸ ਨੇ, ਕਿਤੇ ਉਹਨਾਂ ਦੇ ਵੀ ਕੁਝ ਕਿਤੇ ਸਾਨੂੰ ਥੋੜਾ ਜਿਹਾ ਚਾਨਣਾ ਦਵਾ ਦਿਓ। ਕਈ ਵੀਡੀਓ ਬਣਾਏ ਸੀ ਮਾਨ ਸਾਹਿਬ ਨੇ, ਉਹ ਵੀਡੀਓ ਉਸ ਤੋਂ ਬਾਅਦ ਲੀਕ ਹੀ ਨਹੀਂ ਹੋਇਆ, ਪਤਾ ਨਹੀਂ ਲੱਗਾ ਗਿਆ ਕਿੱਧਰ ਨੂੰ। ਸੋ ਕਹਿਣ ਦਾ ਮਕਸਦ ਇਹ ਸੀ, your government has failed on every single count. There is nothing to show. I felt sorry that a very distinguished governor, ਇੱਕ ਹੋਮ ਮਿਨਿਸਟਰ ਰਹੇ ਰਾਜਸਥਾਨ ਦੇ, ਉਹਨਾਂ ਦੇ ਹੱਥ 'ਚ ਇੱਕ ਝੂਠ ਦਾ ਪਲੰਦਾ ਫੜ ਕੇ ਵਿਚਾਰੇ, ਮੈਨੂੰ ਨਹੀਂ ਸਮਝ ਆਈ ਉਹਨਾਂ ਪੜ੍ਹ ਕਿਸ ਤਰ੍ਹਾਂ ਲਿਆ। ਹਾਂ, ਕੁਝ ਇੱਥੇ ਕੋਈ ਚੀਜ਼ ਦੇਣ ਨੂੰ, ਦੱਸਣ ਨੂੰ, ਵਿਖਾਣ ਨੂੰ ਕੁਝ ਹੈ ਨਹੀਂ ਗਵਰਨਮੈਂਟ ਦੇ ਕੋਲ ਜੀ। ਮੈਂ ਇੱਕ ਸਰ ਇੱਥੇ ਇਹਦੇ ਨਾਲ ਨਾਲ ਸਖਤ ਇਤਰਾਜ਼ ਕਰਨਾ, ਜਿਹੜਾ ਹੋਮ ਮਿਨਿਸਟਰ ਸਾਹਿਬ ਨੇ ਦੋ ਦਿਨ ਪਹਿਲੇ ਇੱਕ ਸਟੇਟਮੈਂਟ ਦਿੱਤੀ ਹੈ ਪਾਰਲੀਮੈਂਟ ਦੇ ਵਿੱਚ, ਜਿੱਥੇ ਉਹਨਾਂ ਕਿਸੇ ਦਾ ਜ਼ਿਕਰ ਕੀਤਾ ਕਿ ਕੋਈ ਹੋਰ ਬੰਦਾ ਕੁਝ ਬਣਨਾ ਚਾਹੁੰਦਾ ਸੀ। ਇਹ ਵੀ ਉਹਨਾਂ ਕਿਹਾ ਕਿ ਮੇਰੀ ਸਰਕਾਰ ਨਹੀਂ ਸੀ ਤਾਂ ਵੀ ਅਸੀਂ ਉਹਨੂੰ ਡਿਬਰੂਗੜ੍ਹ ਪਹੁੰਚਾ ਦਿੱਤਾ, ਤੇ ਨਾਲ ਇਹ ਗੱਲ ਕਹੀ ਕਿ ਉਹ ਹੁਣ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦਾ ਫਿਰਦਾ। ਉਹਨਾਂ ਨੂੰ ਇਸ ਗੱਲ ਦਾ ਇਲਮ ਨਹੀਂ, ਗੁਟਕਾ ਸਾਹਿਬ ਤੋਂ ਪਾਠ ਤੇ ਹੋ ਸਕਦਾ, ਜੇਲ੍ਹ ਦੇ ਕਿਸੇ ਸੈੱਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਬਿਨਾਂ ਪ੍ਰਕਾਸ਼ ਤੋਂ ਵੀ ਉਹਦੇ ਤੋਂ ਪਾਠ ਹੋ ਸਕਦਾ। ਇਹ ਚੀਜ਼ ਦਾ ਹਾਊਸ ਨੂੰ ਸੰਗਿਆਨ ਲੈਣ ਦੀ ਲੋੜ। If somebody does not know the religious beliefs of a community, he should not speak on it. ਇਹ ਇਤਰਾਜ਼ਯੋਗ ਗੱਲ ਹੈ। ਇਹਦਾ ਨਿੰਦਾ ਪ੍ਰਸਤਾਵ ਮੈਂ ਚਾਹੁੰਦਾ ਇੱਥੇ ਪੇਸ਼ ਕੀਤਾ ਜਾਏ ਤੇ ਇਹਦੇ ਤੇ ਹਾਊਸ ਇਹਦਾ ਸੰਗਿਆਨ ਲਏ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਗੁਰੂ ਗ੍ਰੰਥ ਸਾਹਿਬ ਕੋਈ ਸੈੱਲ ਦੇ ਵਿੱਚ, ਕਿਸੇ ਜੇਲ੍ਹ ਦੇ ਸੈੱਲ 'ਚ ਤਾਂ ਨਹੀਂ ਪੜਿਆ ਜਾ ਸਕਦਾ। ਇਸ ਦੇ ਨਾਲ ਨਾਲ ਸਰ ਚੀਫ ਮਿਨਿਸਟਰ ਸਾਹਿਬ ਡੀਲਿਮਿਟੇਸ਼ਨ ਦੀ ਉੱਥੇ ਮੀਟਿੰਗ 'ਚ ਗਏ ਨੇ। We want ਕਿ ਇੱਥੇ ਬਕਾਇਦਾ ਤੌਰ ਆ ਕੇ ਦੱਸਣ, ਤੁਹਾਡੀ ਜਿਹੜੀ ਸਦਰਨ ਚੀਫ ਮਿਨਿਸਟਰਸ ਨਾਲ, ਲੀਡਰਸ ਨਾਲ ਗੱਲ ਹੋਈ ਹੈ, ਉਹ ਕੀ ਹੋਈ ਹੈ, ਇਹਦੇ ਤੇ ਚਰਚਾ ਹੋਏ, ਕਿਉਂਕਿ ਇਹ ਪੰਜਾਬ ਦੀ ਹੋਂਦ ਖਤਮ ਕਰਨ ਦਾ ਭਾਜਪਾ ਦਾ ਇੱਕ ਸ਼ੜਯੰਤਰ ਸਾਰੇ ਦੇਸ਼ ਦੇ ਵਿੱਚ। ਜਿੱਥੇ ਲੋਕ ਕੋਈ ਆਪਣੀ ਆਬਾਦੀ ਤੇ ਕੰਟਰੋਲ ਕਰਦੇ ਨੇ, ਉਹਨਾਂ ਬੰਦਿਆਂ ਨੂੰ ਸਜ਼ਾ ਦੇਣ ਦੀ ਤਿਆਰੀ 'ਚ ਨੇ। ਜਿੱਥੇ ਦਸ ਦਸ, ਪੰਦਰਾਂ ਪੰਦਰਾਂ ਇੱਕ ਘਰ ਦੇ ਵਿੱਚ ਜੰਮਦੇ ਨੇ, ਉਹਨਾਂ ਦੀ ਹੋਰ ਤਾਕਤ ਵਧਾਉਣ ਦੀ ਗੱਲ ਕਰਦੇ ਆ। ਪੰਜਾਬ ਵੇਖੋ ਕਿੱਥੇ ਮਹਾਰਾਜਾ ਰਣਜੀਤ ਸਿੰਘ ਪਾਰਟੀਸ਼ਨ ਤੋਂ ਪਿੱਛੇ। ਸਰ, ਜੇ ਸਾਡੇ ਵਿੱਚੋਂ ਪਾਕਿਸਤਾਨ ਪੰਜਾਬ ਚੋਂ ਨਾ ਬਣਦਾ ਤੇ ਬੰਗਾਲ ਵਿੱਚੋਂ ਬੰਗਲਾਦੇਸ਼ ਨਾ ਬਣਦਾ, ਦੋਨਾਂ ਕੋਲ ਦੋ ਦੋ ਸੌ ਸੀਟ ਹੁੰਦੀ, ਅੱਜ ਰਾਜ ਤੁਹਾਡਾ ਹੁੰਦਾ। ਅਸੀਂ ਤੇ ਦੇਸ਼ ਵਾਸਤੇ ਮਹਾਨ ਕੁਰਬਾਨੀਆਂ ਕੀਤੀਆਂ, ਗਲ ਦੇ ਵਿੱਚ ਫਾਂਸੀ ਦੇ ਫੰਦੇ ਹੱਸਦੇ ਹੋਏ ਚੁੰਮ ਕੇ ਪਾਏ, ਤੇ ਅੱਜ ਸਾਡੀ ਹੋਂਦ ਖਤਮ ਕਰਨ ਦੀ ਖੇਡ ਆ ਗਈ। ਦਸਤਾਰ ਨੂੰ ਖਤਮ ਕਰ ਰਹੇ, ਤੁਹਾਡੀ ਮਾਂ ਬੋਲੀ ਨੂੰ ਖਤਮ ਕਰ ਰਹੇ, ਤੁਹਾਡੇ ਪਹਿਰਾਵੇ ਨੂੰ ਖਤਮ ਕਰ ਰਹੇ, ਤੁਹਾਡੀ ਇੰਡੀਅਨ ਆਰਮੀ ਦੀ ਭਰਤੀ ਬੰਦ, ਕਿਸਾਨਾਂ ਨੂੰ ਕੁਝ ਐਗਰੀਕਲਚਰ ਦੀ ਡਿਵਰਸਿਫਿਕੇਸ਼ਨ ਵਾਸਤੇ ਕੁਝ ਚੁਆਨੀ ਨਹੀਂ ਦੇ ਰਹੇ, ਆਰਡੀਐਫ ਦੇ ਪੈਸੇ ਸਾਡੇ ਰੋਕ ਕੇ ਰੱਖੇ। ਸਾਨੂੰ ਸਾਰੇ ਪੰਜਾਬੀਆਂ ਨੂੰ ਇਕਮੁੱਠ ਹੋਣਾ ਪਏਗਾ। ਰਹਿ ਸਾਡੇ ਕੋਲ ਬਿਲਕੁਲ ਛੋਟਾ ਜਿਹਾ ਹੀ ਗਿਆ, ਇੱਥੇ ਵੀ ਅਸੀਂ ਘੱਟ ਗਿਣਤੀ ਚ ਹੋ ਰਹੇ। We will have to fight it together. ਮੈਂ ਤਾਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਉਹਨਾਂ ਮੁੱਦਿਆਂ ਤੇ ਆਈਏ ਜਿੱਥੇ ਪੰਜਾਬ ਦੀ ਏਕਤਾ ਦੀ ਲੋੜ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਗਵਰਨਰ ਸਾਹਿਬ ਦਾ ਜਿਹੜਾ ਭਾਸ਼ਣ ਹੈ ਜਾਂ ਉਹਨਾਂ ਦਾ ਜਿਹੜਾ ਐਡਰੈਸ ਹੈ, ਉਹਨੂੰ ਕੰਪਲੀਟਲੀ ਅਪੋਜ਼ ਕਰਨਾ। There is nothing for Punjab in that. ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ।